ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹੋਏ ਹਾਂ ਨਵੀਂ ਕਹਾਣੀ ਦੇ ਨਾਲ। ਮੈਂ ਇੱਕ ਮੁੰਡੇ ਨਾਲ ਫੋਨ ਤੇ ਗੱਲ ਕਰਦੀ ਸੀ। ਮੈਂ ਸ਼ੀਸ਼ੇ ਅੱਗੇ ਖੜ੍ਹ ਕੇ ਆਪਣੇ ਆਪ ਨੂੰ ਦੇਖ ਰਹੀ ਸੀ। ਮੈਂ ਬਹੁਤ ਜ਼ਿਆਦਾ ਸੋਹਣੀ ਸੀ, ਇਸ ਲਈ ਮੈਨੂੰ ਬਹੁਤ ਜ਼ਿਆਦਾ ਘਮੰਡ ਸੀ ਤੇ ਹੋਣਾ ਵੀ ਚਾਹੀਦਾ ਸੀ। ਰੱਬ ਨੇ ਮੈਨੂੰ ਇੰਨੀ ਸੋਹਣੀ ਬਣਾਇਆ ਸੀ। ਮੇਰੇ ਵਿੱਚ ਵੀ ਕੁਝ ਇੱਦਾਂ ਦਾ ਸੀ, ਮੇਰੇ ਅੰਦਾਜ਼ ਰਾਜਕੁਮਾਰੀਆਂ ਨਾਲੋਂ ਘੱਟ ਨਹੀਂ ਸੀ। ਹਾਲਾਂਕਿ ਮੇਰਾ ਸੰਬੰਧ ਮਿਡਲ ਕਲਾਸ ਘਰ ਦੇ ਨਾਲ ਸੀ, ਪਰ ਮੈਂ ਆਪਣੇ ਘਰ ਵਿੱਚ ਕਿਸੇ ਕੰਮ ਨੂੰ ਹੱਥ ਨਹੀਂ ਲਾਉਂਦੀ ਸੀ। ਸਾਰੇ ਕੰਮ ਮੇਰੀ ਵੱਡੀ ਭੈਣ ਹੀ ਕਰਦੀ ਸੀ। ਇਸ ਲਈ ਮੈਂ ਚਾਹੁੰਦੀ ਸੀ ਕਿ ਮੇਰੀ ਮਾਂ ਵੀ ਮੇਰੀ ਖੂਬਸੂਰਤੀ ਨੂੰ ਕਿਉਂ ਨਹੀਂ ਦੇਖਦੀ ਤੇ ਉਸ ਨੂੰ ਮੇਰੀ ਖੂਬਸੂਰਤੀ ਨਜ਼ਰ ਨਹੀਂ ਆਉਂਦੀ ਸੀ। ਮੇਰੀ ਮਾਂ ਹਰ ਵੇਲੇ ਮੇਰੀ ਵੱਡੀ ਭੈਣ ਗੀਤ ਦਾ ਹੀ ਨਾਮ ਲੈਂਦੀ ਰਹਿੰਦੀ। ਉਹ ਬੜੀ ਹੀ ਸਿਆਣੀ ਕੁੜੀ ਸੀ, ਘਰ ਨੂੰ ਬੜੇ ਵਧੀਆ ਤਰੀਕੇ ਨਾਲ ਸੰਭਾਲ ਰਹੀ ਸੀ। ਮੈਂ ਸਾਰਿਆਂ ਦਾ ਬੜੇ ਤੇ ਵਧੀਆ ਤਰੀਕੇ ਨਾਲ ਸਵਾਗਤ ਕਰਦੀ ਸੀ ਤੇ ਉਹਦੀਆਂ ਤਾਰੀਫਾਂ ਸੁਣ ਕੇ ਮੇਰੇ ਕੰਨ ਪੱਕ ਗਏ ਸੀ। ਮੈਨੂੰ ਖਿੱਝ ਚੜ੍ਹਨ ਲੱਗ ਪਈ ਸੀ। ਮੇਰੀ ਮਾਂ ਨੂੰ ਮੇਰੇ ਵਿੱਚ ਬਹੁਤ ਕਮੀਆਂ ਦਿਸਦੀਆਂ ਸੀ, ਜਦ ਕਿ ਮੈਂ ਬਹੁਤ ਜ਼ਿਆਦਾ ਸੋਹਣੀ ਸੀ। ਉਹ ਮੈਨੂੰ ਕਹਿਣ ਲੱਗੀ ਕਿ ਜਾ ਅੰਜਲੀ, ਰਸੋਈ ਵਿੱਚ ਜਾ ਕੇ ਭਾਂਡੇ ਧੋ। ਮੈਂ ਕਿਹਾ ਕਿ ਮੇਰੇ ਹੱਥ ਦੇਖ ਕਿੰਨੇ ਚਿੱਟੇ ਆ, ਭਾਂਡੇ ਧੋਊਂਗੀ ਤਾਂ ਖਰਾਬ ਹੋ ਜਾਣਗੇ। ਮੈਂ ਆਪਣੇ ਹੱਥਾਂ ਨੂੰ ਖਰਾਬ ਨਹੀਂ ਕਰਨਾ ਚਾਹੁੰਦੀ ਸੀ। ਗੀਤ ਆਪੇ ਭਾਂਡੇ ਧੋ ਲਵੂਗੀ, ਉਹਦੇ ਹੱਥ ਵੈਸੇ ਵੀ ਮੇਰੇ ਜਿੰਨੇ ਸੋਹਣੇ ਨਹੀਂ ਆ, ਉਹਨੂੰ ਕਹਿ ਕੇ ਧਵਾ ਲਓ। ਇਹ ਕਹਿ ਕੇ ਮੈਂ ਆਪਣੇ ਕਮਰੇ ਵਿੱਚ ਆ ਗਈ। ਮੈਂ ਆਪਣੇ ਪਰਸ ਵਿੱਚੋਂ ਫੋਨ ਕੱਢਿਆ ਤੇ ਮੇਰੇ ਕੋਲ ਕੀਪੈਡ ਵਾਲਾ ਛੋਟਾ ਜਿਹਾ ਫੋਨ ਸੀ। ਮੈਂ ਆਪਣੇ ਦੋਸਤ ਨੂੰ ਫੋਨ ਕਰਨ ਲੱਗ ਪਈ। ਦੂਸਰੀ ਬੈਲ ਤੇ ਮੇਰਾ ਫੋਨ ਚੱਕ ਲਿਆ, ਪਰ ਮੈਂ ਕੱਟ ਦਿੱਤਾ। ਮੈਂ ਉਹਨੂੰ ਮਨ ਵਿੱਚ ਗਾਲਾਂ ਕੱਢਣ ਲੱਗ ਪਈ ਕਿ ਇੱਕ ਮਿੰਟ ਦੀ ਵੀ ਵਿਹਲ ਨਹੀਂ। ਤੇ ਫਿਰ ਇੱਕ ਮਿੰਟ ਬਾਅਦ ਉਹਦਾ ਫੋਨ ਦੁਬਾਰਾ ਆ ਗਿਆ। ਕਹਿਣ ਲੱਗਾ ਕਿ ਕੀ ਹੋਇਆ ਜਾਨੇ ਮਨ, ਫੋਨ ਕਿਉਂ ਕੱਟ ਦਿੱਤਾ? ਮੈਂ ਕਿਹਾ, ਮੇਰਾ ਫੋਨ ਕਿਉਂ ਨਹੀਂ ਚੱਕਿਆ? ਤੈਨੂੰ ਪਤਾ ਨਾ ਮੇਰੇ ਕੋਲ ਸਿਰਫ ਮਿਸ ਕਾਲ ਕਰਨ ਜੋਗੇ ਹੀ ਪੈਸੇ ਆ, ਤੂੰ ਹੁਣ ਚੁੱਕ ਕੇ ਮੇਰਾ ਬੈਲੈਂਸ ਹੀ ਖਤਮ ਕਰ ਦਿੱਤਾ। ਕਹਿਣ ਲੱਗਾ, ਤੂੰ ਪਰੇਸ਼ਾਨ ਨਾ ਹੋ, ਮੈਂ ਤੇਰੇ ਨੰਬਰ ਤੇ ਰੀਚਾਰਜ ਕਰਵਾ ਦੇਵਾਂਗਾ। ਇਹ ਸੁਣ ਕੇ ਤਾਂ ਮੈਂ ਖੁਸ਼ ਹੋ ਗਈ। ਇੱਕ ਮਿੰਟ ਵੀ ਨਹੀਂ ਹੋਇਆ ਸੀ ਤੇ ਮੈਸੇਜ ਆ ਗਿਆ। ਮੇਰੇ ਮੋਬਾਈਲ ਫੋਨ ਤੇ ਤਿੰਨ ਮਹੀਨੇ ਦਾ ਰੀਚਾਰਜ ਹੋ ਗਿਆ ਸੀ। ਮੈਂ ਫਿਰ ਖੁਸ਼ ਹੋ ਕੇ ਦੁਬਾਰਾ ਉਹਦੇ ਨਾਲ ਗੱਲ ਕਰਨ ਲੱਗ ਪਈ। ਮੈਂ ਉਹਦੀ ਐਵੇਂ ਨਹੀਂ ਦੀਵਾਨੀ ਹੋ ਗਈ ਸੀ। ਮੈਂ ਸ਼ੀਸ਼ੇ ਅੱਗੇ ਖੜ੍ਹ ਕੇ ਆਪਣੇ ਆਪ ਨੂੰ ਵੀ ਦੇਖੀ ਜਾਂਦੀ ਸੀ। ਉਹ ਕਹਿਣ ਲੱਗਾ ਕਿ ਤੈਨੂੰ ਉਸ ਵਿਆਹ ਵਿੱਚ ਦੇਖ ਕੇ ਮੈਂ ਪਤਾ ਨਹੀਂ ਕਿੱਥੇ ਗੁਆਚ ਗਿਆ ਸੀ। ਤੂੰ ਤਾਂ ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਸੀ। ਦਿਲ ਕਰਦਾ ਸੀ ਤੈਨੂੰ ਅੱਜ ਹੀ ਘੁੱਟ ਕੇ ਜੱਫੀ ਪਾ ਲਵਾਂ। ਰੱਬ ਨੇ ਤੇਰੇ ਇੱਕ ਇੱਕ ਅੰਗ ਨੂੰ ਇੰਨਾ ਸੋਹਣਾ ਬਣਾਇਆ। ਸੱਚ ਕਹੇਂ ਤਾਂ ਉਸ ਰਾਤ ਮੈਂ ਸੁੱਤਾ ਨਹੀਂ। ਮੈਂ ਦੱਸ ਨਹੀਂ ਸਕਦਾ ਕਿ ਮੇਰੇ ਅੰਦਰ ਪਤਾ ਨਹੀਂ ਕੀ ਕੀ ਆਉਣ ਲੱਗ ਪਿਆ ਸੀ। ਪੂਰੇ ਵੀਹ ਦਿਨ ਲੱਗ ਗਏ ਤੇਰਾ ਨੰਬਰ ਲੈਣ ਨੂੰ। ਤੇਰੇ ਨਾਲ ਦੋਸਤੀ ਕੀਤੀ ਨੂੰ ਹਜੇ ਇੱਕ ਹਫ਼ਤਾ ਹੀ ਹੀ ਹੋਇਆ ਤੇ ਤੂੰ ਬੜੀ ਨਖਰੇਬਾਜ਼ ਆ। ਮੈਂ ਖੁਸ਼ ਹੋ ਕੇ ਕਿਹਾ ਕਿ ਮੇਰੀ ਖੂਬਸੂਰਤੀ ਦਾ ਇੰਨਾ ਤਾਂ ਨਖਰਾ ਬਣਦਾ ਹੀ ਆ ਅਮਨ। ਅਮਨ ਕਹਿਣ ਲੱਗਾ, ਹਾਏ ਜਾਨੇ ਮਨ, ਤੇਰੀਆਂ ਗੱਲਾਂ ਸੁਣ ਕੇ ਮੇਰੀ ਰੂਹ ਖੁਸ਼ ਹੋ ਜਾਂਦੀ ਆ। ਹਜੇ ਮੈਂ ਅਮਨ ਦੇ ਨਾਲ ਗੱਲ ਹੀ ਕਰਦੀ ਸੀ ਕਿ ਅੰਜਲੀ ਕਮਰੇ ਵਿੱਚ ਆ ਗਈ। ਮੇਰੀਆਂ ਇੱਦਾਂ ਦੀਆਂ ਹਰਕਤਾਂ ਦੇਖ ਕੇ ਉਹਨੂੰ ਪਤਾ ਤਾਂ ਨਹੀਂ ਲੱਗਿਆ ਸੀ, ਪਰ ਮੈਂ ਬਹਾਨਾ ਲਾ ਕੇ ਅਮਨ ਦਾ ਫੋਨ ਕੱਟ ਦਿੱਤਾ। ਉਹ ਕਹਿਣ ਲੱਗੀ, ਚੱਲ ਅੰਜਲੀ, ਤਿੰਨ ਦਿਨ ਹੋ ਗਿਆ ਚਾਦਰ ਨਹੀਂ ਵਿਛਾਈ ਤੇ ਤੂੰ ਹੋਰ ਕੋਈ ਚਾਦਰ ਬਦਲ ਦੇ। ਮੈਂ ਬੇਸੁਰਤੀ ਜਿਹੀ ਬੈੱਡ ਤੋਂ ਉੱਠ ਗਈ। ਉਹ ਕਹਿਣ ਲੱਗੀ ਕਿ ਤੂੰ ਇੰਨੀ ਛੋਟੀ ਨਹੀਂ ਕਿ ਘਰ ਦੇ ਕਿਸੇ ਕੰਮ ਨੂੰ ਵੀ ਹੱਥ ਨਾ ਲਾਵੇਂ। ਅਗਲੇ ਮਹੀਨੇ ਤੂੰ ਸਤਾਰਾਂ ਦੀ ਹੋ ਜਾਊਂਗੀ, ਕੁਝ ਘਰ ਦੇ ਕੰਮਾਂ ਨੂੰ ਵੀ ਕਰ ਲਿਆ ਕਰ। ਮੈਂ ਕਿਹਾ, ਮੈਨੂੰ ਕੋਈ ਲੋੜ ਨਹੀਂ ਘਰ ਦੇ ਕੰਮ ਕਾਰ ਕਰਨ ਦੀ, ਤੇ ਇਹੀ ਤਾਂ ਦਿਨ ਐਸ਼ ਕਰਨ ਦੇ ਆ। ਜਦੋਂ ਤੇਰਾ ਵਿਆਹ ਹੋ ਜਾਊਗਾ ਤੇ ਸਾਰਾ ਘਰ ਮੈਨੂੰ ਹੀ ਸੰਭਾਲਣਾ ਪਊਗਾ। ਉਹ ਮੈਨੂੰ ਗੁੱਸੇ ਨਾਲ ਦੇਖਣ ਲੱਗ ਪਈ ਤੇ ਮੈਂ ਉਹਨੂੰ ਕਿਹਾ ਕਿ ਤੂੰ ਮੇਰੀ ਖੂਬਸੂਰਤੀ ਤੋਂ ਸੜਦੀ ਰਹਿੰਦੀ ਆ। ਉਹ ਕਹਿੰਦੀ, ਮੈਂ ਤੇਰੀ ਖੂਬਸੂਰਤੀ ਤੋਂ ਨਹੀਂ ਸੜਦੀ, ਤੇਰੇ ਕੋਲੋਂ ਉਹ ਕੁਝ ਨਹੀਂ ਜੋ ਮੇਰੇ ਕੋਲੇ ਆ। ਮੈਂ ਸਾਰੇ ਘਰ ਨੂੰ ਸੰਭਾਲਦੀ ਆ, ਸਾਰੇ ਕੰਮ ਕਾਰ ਕਰ ਲੈਂਦੀ ਆ। ਮੈਂ ਉਹਨੂੰ ਕਿਹਾ ਕਿ ਤੂੰ ਮੇਰੇ ਜਿੰਨੀ ਸੋਹਣੀ ਤਾਂ ਨਹੀਂ। ਇਸ ਗੱਲ ਤੇ ਉਹਨੂੰ ਗੁੱਸਾ ਲੱਗਾ ਤੇ ਕਮਰੇ ਵਿੱਚੋਂ ਬਾਹਰ ਚਲੀ ਗਈ। ਦੁਬਾਰਾ ਅਮਨ ਨਾਲ ਗੱਲ ਕਰਨ ਲੱਗ ਪਈ। ਵੈਸੇ ਤਾਂ ਅੰਜਲੀ ਜ਼ਿਆਦਾ ਸੋਹਣੀ ਨਹੀਂ ਸੀ, ਪਰ ਆਮ ਲੋਕਾਂ ਨਾਲੋਂ ਤਾਂ ਸੋਹਣੀ ਸੀ। ਉਹਦੀਆਂ ਬਿੱਲੀਆਂ ਅੱਖਾਂ ਸੀ, ਜਿਹੜਾ ਉਹਨੂੰ ਇੱਕ ਵਾਰ ਦੇਖਦਾ ਸੀ ਉਹ ਦੇਖਦਾ ਹੀ ਰਹਿ ਜਾਂਦਾ ਸੀ। ਉਹ ਮੇਰੇ ਨਾਲ ਖੜੀ ਮੇਰੀ ਭੈਣ ਲੱਗਦੀ ਹੀ ਨਹੀਂ ਸੀ। ਮੈਨੂੰ ਉਹਦੇ ਤੋਂ ਖਿਝ ਚੜ੍ਹਦੀ ਰਹਿੰਦੀ ਸੀ। ਉਹ ਚੰਗੀ ਬਣਨ ਦੇ ਡਰਾਮੇ ਵੀ ਕਰਦੀ ਸੀ ਤੇ ਦੇਖਣ ਵਾਲੇ ਵੀ ਸਮਝਦੇ ਸੀ ਕਿ ਉਹ ਸੱਚੀ ਬਹੁਤ ਸੰਸਕਾਰੀ ਕੁੜੀ ਆ ਤੇ ਆਪਣੀ ਛੋਟੀ ਭੈਣ ਦਾ ਬਹੁਤ ਜ਼ਿਆਦਾ ਧਿਆਨ ਰੱਖਦੀ ਹੈ। ਮੈਂ ਆਪਣੀ ਮਰਜ਼ੀ ਕਰਦੀ ਸੀ। ਮੈਨੂੰ ਸ਼ੁਰੂ ਤੋਂ ਹੀ ਇੱਕ ਵਧੀਆ ਜ਼ਿੰਦਗੀ ਗੁਜ਼ਾਰਨ ਦਾ ਸ਼ੌਂਕ ਸੀ ਤੇ ਮੈਨੂੰ ਇਹ ਅਯਾਸ਼ੀ ਆਪਣੇ ਘਰ ਪੂਰੀ ਹੁੰਦੀ ਨਹੀਂ ਦਿਖ ਰਹੀ ਸੀ। ਤੇ ਫਿਰ ਮੈਂ ਮੁੰਡਿਆਂ ਨਾਲ ਦੋਸਤੀ ਕਰਦੀ ਤੇ ਉਹਨਾਂ ਕੋਲੋਂ ਬੈਲੈਂਸ ਮੰਗਵਾਉਂਦੀ, ਉਹਨਾਂ ਕੋਲੋਂ ਤੋਹਫੇ ਮੰਗਦੀ ਸੀ। ਚੰਗੇ ਤੇ ਵਧੀਆ ਬ੍ਰਾਂਡ ਦੇ ਕੱਪੜੇ ਉਹ ਮੈਨੂੰ ਲੈ ਕੇ ਦਿੰਦੇ ਸੀ। ਮੈਂ ਘਰ ਆ ਕੇ ਕਹਿ ਦਿੰਦੀ ਸੀ ਕਿ ਮੇਰੀ ਜਿਸ ਸਹੇਲੀ ਨੇ ਦਿੱਤੇ ਆ ਇੰਨੇ ਮਹਿੰਗੇ ਕੱਪੜੇ ਤੇ ਜੁੱਤੀਆਂ ਦੇਖ ਕੇ ਮੇਰੀ ਮਾਂ ਮੈਨੂੰ ਗੁੱਸੇ ਨਾਲ ਕਹਿੰਦੀ ਕਿ ਆਪਣੀਆਂ ਸਹੇਲੀਆਂ ਕੋਲੋਂ ਇੰਨੀਆਂ ਮਹਿੰਗੀਆਂ ਚੀਜ਼ਾਂ ਲੈਣ ਦੀ ਕੀ ਲੋੜ ਸੀ। ਉਹ ਮੈਨੂੰ ਝਿੜਕਦੀ ਸੀ ਕਿ ਆਪਣੀਆਂ ਸਹੇਲੀਆਂ ਕੋਲੋਂ ਇਹ ਚੀਜ਼ਾਂ ਕਿਉਂ ਲੈ ਲੈਂਦੀ ਆ। ਜੇ ਉਹਨਾਂ ਨੂੰ ਇਹ ਗੱਲ ਪਤਾ ਲੱਗ ਜਾਂਦੀ ਕਿ ਮੈਂ ਇਹ ਸਾਰੀਆਂ ਚੀਜ਼ਾਂ ਮੁੰਡਿਆਂ ਕੋਲੋਂ ਲੈਂਦੀ ਹਾਂ ਤਾਂ ਉਹ ਮੈਨੂੰ ਮਾਰ ਹੀ ਦਿੰਦੇ। ਸੱਚੀ ਮੇਰੀ ਮਾਂ ਬੜੀ ਭੋਲੀ ਸੀ, ਮੇਰੀ ਹਰ ਗੱਲ ਤੇ ਯਕੀਨ ਕਰ ਲੈਂਦੀ ਸੀ। ਮੈਨੂੰ ਉਦੋਂ ਉਸ ਟਾਈਮ ਦਾ ਇੰਤਜ਼ਾਰ ਸੀ ਜਦੋਂ ਮੇਰੀ ਭੈਣ ਦੇ ਲਈ ਆਉਣ ਵਾਲਾ ਰਿਸ਼ਤਾ ਹਮੇਸ਼ਾ ਉਹਨੂੰ ਛੱਡ ਕੇ ਮੈਨੂੰ ਪਸੰਦ ਕਰ ਲੈਂਦੇ ਸੀ। ਫਿਰ ਮੈਂ ਉਹਨੂੰ ਦੱਸਦੀ ਸੀ ਕਿ ਆਖਰ ਉਹ ਕੀ ਚੀਜ਼ ਆ, ਕਿਉਂਕਿ ਮੈਨੂੰ ਪਤਾ ਸੀ ਕਿ ਮੈਂ ਜਿੰਨੀ ਸੋਹਣੀ ਆ ਮੈਨੂੰ ਕੋਈ ਵੀ ਮੁੰਡਾ ਪਸੰਦ ਕਰ ਲਊਗਾ ਤੇ ਮਨਾ ਨਹੀਂ ਕਰੂਗਾ। ਅੰਜਲੀ ਦੇ ਲਈ ਰਿਸ਼ਤਾ ਆਉਣਾ ਬਹੁਤ ਔਖਾ ਸੀ। ਜਦੋਂ ਤੱਕ ਮੈਂ ਸੀ ਉਦੋਂ ਤੱਕ ਤਾਂ ਬਹੁਤ ਔਖਾ ਸੀ ਕਿ ਮੈਨੂੰ ਪਹਿਲਾਂ ਅੰਜਲੀ ਨਾਲੋਂ ਵਿਆਹ ਕਰਵਾਉਣਾ ਚਾਹੀਦਾ ਸੀ, ਪਰ ਮੇਰੇ ਹੋਸ਼ ਉੱਡ ਉਦੋਂ ਉੱਡ ਗਏ ਜਦੋਂ ਮੇਰੀ ਮਾਂ ਨੇ ਦੱਸਿਆ ਕਿ ਮੇਰੀ ਸਹੇਲੀ ਆਪਣੇ ਇਕਲੌਤੇ ਮੁੰਡੇ ਦਾ ਰਿਸ਼ਤਾ ਅੰਜਲੀ ਦੇ ਲਈ ਲੈ ਕੇ ਆਈ ਆ। ਇਹ ਸੁਣ ਕੇ ਤਾਂ ਮੈਨੂੰ ਯਕੀਨ ਹੀ ਨਹੀਂ ਆ ਰਿਹਾ ਸੀ, ਕਿਉਂਕਿ ਮੰਮੀ ਦੀ ਸਹੇਲੀ ਦਾ ਮੁੰਡਾ ਤਾਂ ਬਹੁਤ ਜ਼ਿਆਦਾ ਸੋਹਣਾ ਸੀ ਪੜ੍ਹਿਆ ਲਿਖਿਆ ਵੀ ਸੀ ਤੇ ਚੰਗੀ ਨੌਕਰੀ ਵੀ ਲੱਭ ਰਿਹਾ ਸੀ। ਜਿੱਦਾਂ ਹੀ ਉਹਦੀ ਨੌਕਰੀ ਮਿਲ ਜਾਂਦੀ ਤਾਂ ਉਦਣ ਹੀ ਉਹਨਾਂ ਦਾ ਰਿਸ਼ਤਾ ਬਿਲਕੁਲ ਪੱਕਾ ਹੋ ਜਾਣਾ ਸੀ। ਪਰ ਮੈਨੂੰ ਯਕੀਨ ਨਹੀਂ ਹੁੰਦਾ ਸੀ ਕਿ ਮੈਂ ਕਿਹਾ, ਮੰਮੀ, ਰੀਨਾ ਆਂਟੀ ਕਿਹਦਾ ਰਿਸ਼ਤਾ ਲੈ ਕੇ ਆਊਗੀ? ਮੈਨੂੰ ਲੱਗਿਆ ਸ਼ਾਇਦ ਮੇਰੀ ਮਾਂ ਨੂੰ ਅੰਜਲੀ ਅੰਜਲੀ ਕਹਿਣ ਦੀ ਆਦਤ ਆ ਤੇ ਮੇਰੇ ਲਈ ਉਹ ਰਿਸ਼ਤਾ ਹੋਊਗਾ ਤੇ ਮੰਮੀ ਨੂੰ ਅੰਜਲੀ ਲਈ ਦਿਖ ਰਿਹਾ ਸੀ, ਤਾਂ ਹੀ ਮੰਮੀ ਅੰਜਲੀ ਦਾ ਨਾਮ ਲੈ ਰਹੀ ਸੀ। ਮੇਰੀ ਮੰਮੀ ਕਹਿਣ ਲੱਗੀ ਕਿ ਗੀਤ, ਕੀ ਗੱਲ, ਤੇਰੇ ਕੰਨ ਖਰਾਬ ਹੋ ਗਏ ਆ, ਤੈਨੂੰ ਸੁਣਦਾ ਨਹੀਂ? ਉਹ ਬੜੇ ਗੁੱਸੇ ਵਿੱਚ ਕਹਿਣ ਲੱਗੀ ਤੇ ਮੈਂ ਆਪਣੇ ਕਮਰੇ ਵਿੱਚ ਚਲੀ ਗਈ। ਮੈਂ ਆਪਣੇ ਬੈੱਡ ਤੇ ਆ ਕੇ ਲੰਮੀ ਪੈ ਗਈ ਕਿ ਇੱਦਾਂ ਕਿਵੇਂ ਹੋ ਸਕਦਾ ਕਿ ਅੰਮ੍ਰਿਤ ਵਰਗਾ ਸੋਹਣਾ ਤੇ ਪੜ੍ਹਿਆ ਲਿਖਿਆ ਨੌਜਵਾਨ ਤੇ ਕਿੱਥੇ ਮੇਰੀ ਅੰਜਲੀ ਮਾਮੂਲੀ ਜਿਹੀ ਸ਼ਕਲ ਵਾਲੀ ਭੈਣ, ਉਹਨੂੰ ਕਿਵੇਂ ਪਸੰਦ ਕਰੂਗਾ? ਉਹਨਾਂ ਦਾ ਤਾਂ ਕੋਈ ਮੈਚ ਹੀ ਨਹੀਂ ਸੀ ਹੁੰਦਾ। ਅੰਮ੍ਰਿਤ ਤਾਂ ਮੇਰੇ ਨਾਲ ਜਾ ਖੜਾ ਜ਼ਿਆਦਾ ਸੋਹਣਾ ਲੱਗਦਾ ਸੀ, ਮੇਰੇ ਨਾਲ ਹੀ ਉਹਦੀ ਜੋੜੀ ਸੋਹਣੀ ਲੱਗਦੀ ਸੀ। ਇਹ ਗੱਲ ਮੈਨੂੰ ਬੜੀ ਬੇਚੈਨ ਕਰ ਰਹੀ ਸੀ। ਮੈਂ ਸੋਚਿਆ ਕਿ ਹਾਂ, ਤਾਂ ਹੀ ਮੈਂ ਕਿਹਾ ਕਿ ਜਦ ਵੀ ਰੀਨਾ ਆਂਟੀ ਆਉਂਦੀ ਆ ਤਾਂ ਅੰਜਲੀ ਮੈਡਮ ਉਹਦੇ ਅੱਗੇ ਪਿੱਛੇ ਕਿਉਂ ਫਿਰਦੀ ਰਹਿੰਦੀ ਆ? ਹੁਣ ਪਤਾ ਲੱਗਿਆ ਕਿ ਉਹ ਤਾਂ ਆਪਣੇ ਸੰਸਕਾਰਾਂ ਦੇ ਝੰਡੇ ਗੱਡਦੀ ਹੋਊਗੀ ਰੀਨਾ ਦੇ ਸਾਹਮਣੇ, ਤਾਂ ਹੀ ਉਹਨੇ ਆਪਣੇ ਸਹੁੰ ਦੇ ਕੇ ਅੰਮ੍ਰਿਤ ਨੂੰ ਅੰਜਲੀ ਦੇ ਨਾਲ ਵਿਆਹ ਕਰਵਾਉਣ ਲਈ ਮਨਾਇਆ ਹੋਊਗਾ, ਨਹੀਂ ਤਾਂ ਇੱਦਾਂ ਕਦੀ ਵੀ ਨਹੀਂ ਹੋ ਸਕਦਾ ਕਿ ਅੰਮ੍ਰਿਤ ਅੰਜਲੀ ਵਰਗੀ ਕੁੜੀ ਨਾਲ ਵਿਆਹ ਕਰਵਾ ਲਵੇ। ਆਂਟੀ ਨੇ ਹੀ ਉਹਨੂੰ ਬਹੁਤ ਵੱਡੀ ਧਮਕੀ ਦਿੱਤੀ ਹੋਊਗੀ, ਸ਼ਾਇਦ ਜਾਇਦਾਦ ਤੋਂ ਬੇਦਖਲ ਕਰਨ ਦੀ ਧਮਕੀ ਦਿੱਤੀ ਹੋਊਗੀ ਤੇ ਫਿਰ ਉਹ ਮੰਨ ਗਿਆ ਹੋਊਗਾ। ਪਰ ਮੈਨੂੰ ਇਸ ਗੱਲ ਤੇ ਵਿਸ਼ਵਾਸ ਨਹੀਂ ਹੁੰਦਾ ਸੀ, ਪਰ ਮੇਰੇ ਦਿਮਾਗ ਨੇ ਕੰਮ ਕਰਨਾ ਛੱਡ ਦਿੱਤਾ ਸੀ। ਜਦੋਂ ਕੁਝ ਦਿਨਾਂ ਬਾਅਦ ਮੈਂ ਅੰਮ੍ਰਿਤ ਨੂੰ ਆਪਣੇ ਘਰ ਦੇਖਿਆ, ਮੈਂ ਕਾਲਜ ਤੋਂ ਹਜੇ ਵਾਪਸ ਆਈ ਸੀ ਕਿ ਮੈਂ ਦੇਖਿਆ ਅੰਮ੍ਰਿਤ ਸਾਡੇ ਘਰ ਸੀ ਤੇ ਮੇਰੀ ਮਾਂ ਨਾਲ ਗੱਲਾਂ ਕਰ ਰਿਹਾ ਸੀ ਤੇ ਅੰਜਲੀ ਵੀਹਵੀਂ ਸਦੀ ਦੀ ਹੀਰੋਇਨ ਬਣ ਕੇ ਰਸੋਈ ਵਿੱਚ ਉਹਦੇ ਲਈ ਚਾਹ ਬਣਾ ਰਹੀ ਸੀ। ਮੈਨੂੰ ਪਤਾ ਸੀ ਕਿ ਮੇਰੀ ਭੈਣ ਇਹ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਆ ਕਿ ਉਹ ਬੜੀ ਸ਼ਰਮ ਵਾਲੀ ਕੁੜੀ ਆ। ਮੈਨੂੰ ਇਹ ਵੀ ਪਤਾ ਸੀ ਜਦੋਂ ਤੱਕ ਅੰਮ੍ਰਿਤ ਬੈਠਾ ਰਹੂਗਾ ਉਹ ਬਾਹਰ ਨਹੀਂ ਆਊਗੀ। ਇਸ ਲਈ ਮੈਂ ਬੜੇ ਆਰਾਮ ਨਾਲ ਮਾਂ ਦੇ ਨਾਲ ਵਾਲੀ ਕੁਰਸੀ ਤੇ ਜਾ ਕੇ ਬੈਠ ਗਈ। ਉਹ ਮੈਨੂੰ ਦੇਖ ਕੇ ਮੁਸਕਰਾਉਣ ਲੱਗ ਪਿਆ। ਮੇਰੀ ਮਾਂ ਮੈਨੂੰ ਕਹਿਣ ਲੱਗੀ ਕਿ ਤੂੰ ਇਹਨੂੰ ਕੋਈ ਸਤਿ ਸ਼੍ਰੀ ਅਕਾਲ ਨਹੀਂ ਬੁਲਾਈ ਤੇ ਤੂੰ ਆਪਣੇ ਸਾਰੇ ਸੰਸਕਾਰ ਭੁੱਲ ਗਈ ਆ। ਮੈਂ ਕਿਹਾ, ਮਾਂ, ਸਾਹ ਤਾਂ ਲੈ ਲੈ ਲੈਣ ਦੇ, ਹਜੇ ਤਾਂ ਮੈਂ ਕਾਲਜ ਤੋਂ ਆਈ ਹਾਂ। ਤੁਸੀਂ ਹੀ ਦੱਸੋ ਅੰਮ੍ਰਿਤ ਜੀ ਕਿ ਮੈਨੂੰ ਸਾਹ ਲੈਣ ਦੀ ਇਜਾਜ਼ਤ ਦਿਓਗੇ? ਮੈਂ ਤੁਹਾਨੂੰ ਫਿਰ ਬੁਲਾ ਲਵਾਂਗੀ, ਤੁਹਾਡਾ ਹਾਲ ਚਾਲ ਪੁੱਛ ਲਵਾਂਗੀ, ਵੈਸੇ ਵੀ ਬਹੁਤ ਸਾਰੀਆਂ ਗੱਲਾਂ ਕਰਨੀਆਂ। ਮੇਰੀ ਗੱਲ ਸੁਣ ਕੇ ਮੁਸਕਰਾਉਣ ਲੱਗ ਪਿਆ ਤੇ ਕਹਿਣ ਲੱਗਾ, ਹਾਂ ਹਾਂ, ਪਾਣੀ ਵੀ ਪੀ ਲਓ, ਕੋਈ ਗੱਲ ਨਹੀਂ, ਬਾਅਦ ਵਿੱਚ ਆਪਾਂ ਗੱਲ ਕਰ ਲੈਂਦੇ ਹਾਂ। ਪਰ ਟੇਬਲ ਤੇ ਮੇਰੀ ਨਜ਼ਰ ਪੈ ਗਈ ਜਿਹਦੇ ਤੇ ਮਿੱਠੇ ਵਾਲਾ ਡੱਬਾ ਰੱਖਿਆ ਹੋਇਆ ਸੀ। ਉਹਨੂੰ ਦੇਖ ਕੇ ਤਾਂ ਮੈਂ ਹੈਰਾਨ ਹੀ ਰਹਿ ਗਈ ਕਿ ਸੱਚਮੁੱਚ ਅੰਜਲੀ ਦਾ ਰਿਸ਼ਤਾ ਪੱਕਾ ਹੋ ਗਿਆ। ਜੇ ਰਿਸ਼ਤਾ ਪੱਕਾ ਵੀ ਹੋ ਗਿਆ ਤਾਂ ਅੰਮ੍ਰਿਤ ਕਿੱਦਾਂ ਮਠਿਆਈ ਲਿਆ ਸਕਦਾ ਸੀ? ਸਾਡੇ ਘਰ ਦਾ ਮਾਹੌਲ ਇੰਨਾ ਆਜ਼ਾਦ ਤੇ ਖੁੱਲ੍ਹਾ ਡੁੱਲਾ ਨਹੀਂ ਸੀ ਕਿ ਮੁੰਡਾ ਆਪ ਹੀ ਆਪਣੇ ਵਿਆਹ ਦੀ ਮਠਿਆਈ ਲੈ ਕੇ ਆ ਜਾਵੇ।
ਮੈਂ ਕਿਹਾ ਕਿ ਮਠਿਆਈ ਕਿਸ ਖੁਸ਼ੀ ਵਿੱਚ ਆਈ ਆ, ਤਾਂ ਉਹ ਕਹਿਣ ਲੱਗਾ, ਮੈਨੂੰ ਨੌਕਰੀ ਮਿਲ ਗਈ ਆ। ਤੇ ਇਹ ਗੱਲ ਉਹਨੇ ਰਸੋਈ ਵੱਲ ਨੂੰ ਮੂੰਹ ਕਰਕੇ ਕਹੀ ਸੀ। ਉਹਦੀਆਂ ਨਜ਼ਰਾਂ ਹਜੇ ਵੀ ਰਸੋਈ ਵੱਲ ਹੀ ਸੀ, ਜਿੱਦਾਂ ਉਹ ਆਪਣੀ ਆਵਾਜ਼ ਰਸੋਈ ਵਿੱਚ ਅੰਜਲੀ ਨੂੰ ਸੁਣਾ ਰਿਹਾ ਹੋਵੇ। ਮੇਰਾ ਦਿਲ ਬੇਚੈਨ ਹੁੰਦਾ ਸੀ। ਮੈਨੂੰ ਪੱਕਾ ਯਕੀਨ ਸੀ ਕਿ ਦਾਲ ਵਿੱਚ ਕੁਝ ਕਾਲਾ। ਜਿੱਦਾਂ ਦੇ ਅੰਦਾਜ਼ ਵਿੱਚ ਅੰਮ੍ਰਿਤ ਨੂੰ ਮੈਂ ਦੇਖਿਆ ਸੀ ਤਾਂ ਇਹੀ ਲੱਗਦਾ ਸੀ ਕਿ ਜਿੱਦਾਂ ਅੰਜਲੀ ਨੂੰ ਉਹਨੇ ਆਪ ਹੀ ਪਸੰਦ ਕੀਤਾ। ਮੈਂ ਇਹ ਸੋਚਣ ਲੱਗ ਪਈ ਕਿ ਉਹ ਤਾਂ ਅਕਲ ਦਾ ਅੰਨ੍ਹਾ, ਉਹਨੂੰ ਅੰਜਲੀ ਵਿੱਚ ਕੀ ਦਿਸਿਆ। ਮੇਰੀ ਮਾਂ ਨੇ ਅੰਮ੍ਰਿਤ ਨੂੰ ਆਸ਼ੀਰਵਾਦ ਦਿੱਤਾ ਤੇ ਰਸੋਈ ਵਿੱਚ ਚਲੀ ਗਈ। ਮੈਨੂੰ ਮੌਕਾ ਮਿਲ ਗਿਆ ਸੀ। ਮੈਂ ਕੁਰਸੀ ਤੋਂ ਉੱਠ ਕੇ ਅੰਮ੍ਰਿਤ ਦੇ ਬਰਾਬਰ ਵਾਲੀ ਕੁਰਸੀ ਤੇ ਬੈਠ ਗਈ। ਇਹ ਦੇਖ ਕੇ ਉਹ ਵੀ ਹੈਰਾਨ ਹੋ ਗਿਆ। ਮੈਂ ਉਹਨੂੰ ਕਿਹਾ ਕਿ ਅੰਮ੍ਰਿਤ, ਮੈਂ ਇਹ ਕੀ ਸੁਣ ਰਹੀ ਹਾਂ? ਉਹ ਕਹਿਣ ਲੱਗਿਆ, ਜੋ ਵੀ ਤੁਸੀਂ ਸੁਣਿਆ ਸਹੀ ਹੀ ਸੁਣਿਆ। ਮੇਰੀ ਗੱਲ ਸੁਣ ਕੇ ਮੁਸਕਰਾਉਣ ਲੱਗ ਪਿਆ ਤੇ ਕਹਿਣ ਲੱਗਾ, ਹਾਂ ਠੀਕ ਹੀ ਸੁਣਿਆ ਤੁਸੀਂ। ਮੈਂ ਕਿਹਾ, ਰੀਨਾ ਆਂਟੀ ਨੇ ਜ਼ਬਰਦਸਤੀ ਤਾਂ ਨਹੀਂ ਕੀਤੀ ਤੁਹਾਡੇ ਨਾਲ? ਮੇਰੀ ਗੱਲ ਸੁਣ ਕੇ ਉਹ ਮੈਨੂੰ ਅਜੀਬ ਜਿਹਾ ਦੇਖਣ ਲੱਗ ਗਿਆ ਤੇ ਕਹਿੰਦਾ, ਮੇਰੀ ਮਾਂ ਮੇਰੇ ਨਾਲ ਜ਼ਬਰਦਸਤੀ ਕਿਉਂ ਕਰੂਗੀ? ਤੈਨੂੰ ਲੱਗਦਾ ਕਿ ਅੱਜ ਧੁੱਪ ਨੇ ਤੇਰਾ ਜ਼ਿਆਦਾ ਹੀ ਦਿਮਾਗ ਖਰਾਬ ਕਰ ਦਿੱਤਾ। ਮੇਰੀ ਗੱਲ ਸੁਣ, ਕਿਉਂ ਹੈਰਾਨ ਹੋ ਗਿਆ? ਕਹਿਣ ਲੱਗਿਆ ਕਿ ਮਤਲਬ? ਮੈਂ ਕਿਹਾ, ਆਪਣੇ ਆਪ ਨੂੰ ਸ਼ੀਸ਼ੇ ਵਿੱਚ ਦੇਖ, ਤੁਸੀਂ ਕਿੰਨੇ ਸੋਹਣੇ ਆ ਤੇ ਫਿਰ ਅੰਜਲੀ ਨਾਲ ਤੁਹਾਡਾ ਕੀ ਮੇਲ ਹੋਊਗਾ? ਮੇਰੀ ਗੱਲ ਸੁਣ ਕੇ ਸ਼ਾਇਦ ਉਹਨੂੰ ਆਪਣੇ ਕੰਨਾਂ ਤੇ ਵਿਸ਼ਵਾਸ ਨਹੀਂ ਹੋਇਆ ਤੇ ਕਹਿਣ ਲੱਗਾ, ਤੇਰੀ ਵੱਡੀ ਭੈਣ ਆ, ਤੂੰ ਇਦਾਂ ਦੀਆਂ ਗੱਲਾਂ ਕਰਦੀ ਆ, ਤੈਨੂੰ ਸ਼ਰਮ ਨਹੀਂ ਆਉਂਦੀ? ਕੀ ਮਾੜਾ ਅੰਜਲੀ ਦੇ ਵਿੱਚ? ਮੈਨੂੰ ਤਾਂ ਸ਼ੁਰੂ ਤੋਂ ਹੀ ਪਸੰਦ ਆ, ਮੈਂ ਤਾਂ ਬਸ ਨੌਕਰੀ ਲੱਭਣ ਦੀ ਇੰਤਜ਼ਾਰ ਵਿੱਚ ਸੀ। ਇਹ ਸੁਣ ਕੇ ਮੈਨੂੰ ਗੁੱਸਾ ਜਿਹਾ ਆ ਗਿਆ ਕਿ ਉਹ ਤਾਂ ਸੱਚੀ ਅੰਨ੍ਹਾ ਸੀ, ਉਹਨੂੰ ਅੰਜਲੀ ਵਿੱਚ ਪਤਾ ਨਹੀਂ ਕੀ ਦਿਸਿਆ। ਏਦਾਂ ਕਿਵੇਂ ਹੋ ਸਕਦਾ ਸੀ? ਮੈਂ ਉਹਨੂੰ ਨਹੀਂ ਨਹੀਂ ਦਿਸੀ ਸੀ। ਨੌਕਰੀ ਵੀ ਉਹਨੂੰ ਮਿਲ ਗਈ ਸੀ, ਅੱਗੇ ਦਾ ਫਿਊਚਰ ਵੀ ਬਹੁਤ ਵਧੀਆ ਹੋ ਗਿਆ ਸੀ, ਪਰ ਮੇਰਾ ਕੀ ਹੋਊਗਾ? ਮੈਂ ਤਾਂ ਗਲੀ ਦੇ ਅਵਾਰਾ ਮੁੰਡਿਆਂ ਨਾਲ ਛੋਟੀਆਂ-ਛੋਟੀਆਂ ਚੀਜ਼ਾਂ ਦਾ ਕਰਕੇ ਗੱਲਾਂ ਕਰਦੀ ਰਹਿੰਦੀ ਤੇ ਉਧਰ ਅੰਮ੍ਰਿਤ ਉਹਦੀਆਂ ਸਾਰੀਆਂ ਇੱਛਾ ਨੂੰ ਪੂਰੀਆਂ ਕਰੂਗਾ। ਇਹ ਗੱਲ ਵੀ ਪੱਕੀ ਆ ਕਿ ਇਹਦੀ ਨੌਕਰੀ ਵੀ ਕੋਈ ਲੱਖ ਰੁਪਏ ਤੋਂ ਘੱਟ ਨਹੀਂ ਹੋਊਗੀ। ਅੰਜਲੀ ਦੇ ਦੇ ਤਾਂ ਵਾਰੇ ਨਿਆਰੇ ਹੋਣ ਵਾਲੇ ਆ। ਮੇਰੇ ਕੋਲ ਇਹ ਗੱਲ ਬਰਦਾਸ਼ਤ ਨਹੀਂ ਹੋ ਰਹੀ ਸੀ ਕਿ ਉਹਦੀ ਕਿਸਮਤ ਇੰਨੀ ਚੰਗੀ ਹੋਊਗੀ, ਆਪਣੇ ਸਹੁਰੇ ਘਰ ਜਾ ਕੇ ਐਸ਼ ਦੀ ਜ਼ਿੰਦਗੀ ਗੁਜ਼ਾਰੂਗੀ। ਮੈਂ ਕਿਹਾ, ਅੰਮ੍ਰਿਤ, ਤੈਨੂੰ ਨੌਕਰੀ ਵੀ ਮਿਲ ਗਈ। ਕਹਿਣ ਲੱਗਾ ਕਿ ਹਾਂ, ਮਲਟੀ ਨੈਸ਼ਨਲ ਕੰਪਨੀ ਵਿੱਚ ਆ, ਇੱਕ ਲੱਖ ਤੋਂ ਉੱਪਰ ਡਿਮਾਂਡ ਆ। ਮੈਨੂੰ ਵਿਸ਼ਵਾਸ ਆ ਇੰਨੇ ਤੱਕ ਤਾਂ ਮੈਨੂੰ ਨੌਕਰੀ ਮਿਲ ਹੀ ਜਾਊਗੀ। ਇੰਨੀ ਦੇਰ ਨੂੰ ਮਾਂ ਨੇ ਟੇਬਲ ਤੇ ਸਾਰਾ ਸਮਾਨ ਰੱਖ ਦਿੱਤਾ ਤੇ ਚਾਹ ਪੀਣ ਲੱਗ ਪਏ ਤੇ ਕਹਿਣ ਲੱਗਾ, ਜ਼ਿਆਦਾ ਸੋਚਣ ਦੀ ਲੋੜ ਨਹੀਂ, ਮੈਂ ਤਾਂ ਪਹਿਲਾਂ ਹੀ ਸੋਚ ਲਿਆ ਵਾ ਕਿ ਭੈਣ ਨੂੰ ਖਵਾਉਂਗਾ। ਚੱਲ ਗੀਤ, ਮੂੰਹ ਖੋਲ, ਸ਼ਾਬਾਸ਼। ਇਹ ਸੁਣ ਕੇ ਤਾਂ ਮੈਨੂੰ ਗੁੱਸਾ ਆ ਗਿਆ ਕਿ ਛੋਟੀ ਭੈਣ, ਮੈਂ ਭਲਾ ਉਹਦੀ ਛੋਟੀ ਭੈਣ ਕਿੱਦਾਂ ਲੱਗੀ ਸੀ। ਮੈਂ ਮਨ ਵਿੱਚ ਸੋਚਿਆ ਕਿ ਲਾਹਨਤ ਏਦਾਂ ਦੇ ਇਨਸਾਨ ਤੇ ਜੋ ਵਿਆਹ ਨਹੀਂ ਹੋਇਆ ਤੇ ਆਪਣੀ ਹੋਣ ਵਾਲੀ ਸਾਲੀ ਨੂੰ ਭੈਣ ਬਣਾਉਣ ਲਈ ਤਿਆਰ ਹੋ ਗਿਆ। ਮੈਂ ਕਿਹਾ, ਮੇਰਾ ਮੂਡ ਨਹੀਂ। ਇਹ ਕਹਿ ਕੇ ਮੈਂ ਆਪਣੇ ਕਮਰੇ ਵਿੱਚ ਚਲੀ ਗਈ, ਬੈੱਡ ਤੇ ਲੰਮੀ ਪੈ ਗਈ। ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਮੈਂ ਰੋ ਕਿਉਂ ਰਹੀ ਹਾਂ, ਪਰ ਮੈਂ ਤਾਂ ਪਰ ਮੈਂ ਤਾਂ ਰੋਈ ਜਾਂਦੀ ਸੀ। ਮੈਂ ਬੈੱਡ ਤੇ ਲੰਮੇ ਪੈ ਕੇ ਚਾਦਰ ਨਾਲ ਮੂੰਹ ਤੇ ਲੈ ਲਈ। ਅੰਜਲੀ ਥੋੜ੍ਹੀ ਦੇਰ ਬਾਅਦ ਮੇਰੇ ਕਮਰੇ ਵਿੱਚ ਆਈ ਤੇ ਕਹਿਣ ਲੱਗੀ, ਗੀਤ, ਤੂੰ ਰੋਟੀ ਨਹੀਂ ਖਾਧੀ? ਮੈਂ ਕਿਹਾ ਕਿ ਮੇਰਾ ਸਿਰ ਦਰਦ ਬਹੁਤ ਕਰਦਾ ਤੇ ਮੈਂ ਸੌਣਾ ਚਾਹੁੰਦੀ ਹਾਂ, ਦੁਬਾਰਾ ਮੇਰੇ ਕਮਰੇ ਵਿੱਚ ਨਾ ਆਈਂ। ਮੇਰੀ ਗੱਲ ਸੁਣ ਕੇ ਉਹ ਪਰੇਸ਼ਾਨ ਹੋ ਗਈ। ਮੈਂ ਇਹ ਸੋਚਣ ਲੱਗ ਪਈ ਕਿ ਕਿੱਦਾਂ ਅੰਮ੍ਰਿਤ ਨਾਲ ਚੰਗਾ ਰਿਸ਼ਤਾ ਹੋ ਸਕਦਾ। ਉਹ ਮੈਨੂੰ ਵੀ ਪਸੰਦ ਸੀ। ਮੈਨੂੰ ਨਹੀਂ ਪਤਾ ਸੀ ਕਿ ਮਾਮੂਲੀ ਜਿਹੀ ਸ਼ਕਲ ਵਾਲੀ ਕੁੜੀ ਉਹਨੂੰ ਪਸੰਦ ਆ ਜਾਊਗੀ। ਦੋ ਤਿੰਨ ਦਿਨ ਤੱਕ ਮੈਂ ਰੋਟੀ ਨਹੀਂ ਖਾਧੀ। ਸਭ ਤੋਂ ਜ਼ਿਆਦਾ ਮੈਨੂੰ ਇਸੇ ਗੱਲ ਦੀ ਪਰੇਸ਼ਾਨੀ ਸੀ ਕਿ ਉਹ ਮੈਨੂੰ ਵਾਰ-ਵਾਰ ਕਹਿ ਰਹੀ ਸੀ ਕਿ ਰੋਟੀ ਖਾ ਲੈ। ਮੈਂ ਆਪਣੇ ਕਮਰੇ ਵਿੱਚ ਮੂੰਹ ਫੁਲਾ ਕੇ ਬੈਠੀ ਸੀ। ਮੈਂ ਕਿਹਾ ਕਿ ਮੈਂ ਨਹੀਂ ਬੁਲਾਉਣਾ ਤੈਨੂੰ। ਉਹ ਕਹਿਣ ਲੱਗੀ, ਹਾਂ, ਮੈਨੂੰ ਦੱਸ ਕੀ ਗੱਲ ਆ, ਤੂੰ ਤਿੰਨ ਦਿਨਾਂ ਤੋਂ ਰੋਟੀ ਨਹੀਂ ਖਾਧੀ। ਸੱਚ ਪੁੱਛੇਂ ਤਾਂ ਮੈਨੂੰ ਵੀ ਭੁੱਖ ਨਹੀਂ ਲੱਗ ਰਹੀ ਤੇਰੀ ਇਹ ਹਾਲਤ ਦੇਖ ਕੇ। ਮੈਂ ਕਿਹਾ ਕਿ ਮੈਨੂੰ ਪਤਾ ਤੂੰ ਮੈਨੂੰ ਕਿੰਨਾ ਕੁ ਪਿਆਰ ਕਰਦੀ ਆ। ਇਹ ਗੱਲ ਸੁਣ ਕੇ ਉਹਦੇ ਚਿਹਰੇ ਦੇ ਰੰਗ ਜਿਹੇ ਉੱਡ ਗਏ, ਪਰ ਉਹ ਕਹਿਣ ਲੱਗੀ ਕਿ ਇਹ ਕੀ ਕਹਿ ਰਹੀ ਆ ਗੀਤ? ਮੈਂ ਕਿਹਾ, ਮੈਂ ਸੱਚ ਕਹਿ ਰਹੀ ਹਾਂ, ਜੇ ਉਹ ਮੈਨੂੰ ਨਹੀਂ ਮਿਲਿਆ ਤਾਂ ਮੈਂ ਮਰ ਜਾਊਂਗੀ। ਮੇਰੀ ਗੱਲ ਸੁਣ ਕੇ ਮੈਨੂੰ ਘੂਰਨ ਲੱਗ ਪਈ ਕਿ ਅੰਮ੍ਰਿਤ ਵੀ ਤੈਨੂੰ ਪਸੰਦ ਆ? ਮੈਂ ਕਿਹਾ, ਮੈਨੂੰ ਪਸੰਦ ਨਾ ਕਰਨ ਦੀ ਕੋਈ ਵਜ੍ਹਾ ਨਹੀਂ ਹੋ ਸਕਦੀ। ਦੇਖ, ਮੈਂ ਕਿੰਨੀ ਸੋਹਣੀ ਆ ਤੇ ਹਰ ਮਰਦ ਨੂੰ ਮੇਰੀ ਖੁਆਇਸ਼ ਹੁੰਦੀ ਆ ਮੈਂ ਉਹਦੀ ਘਰ ਵਾਲੀ ਸੋਹਣੀ ਹੋਵੇ, ਤੇ ਮੈਨੂੰ ਪਤਾ ਕਿ ਉਹ ਵੀ ਮੈਨੂੰ ਹੀ ਪਸੰਦ ਕਰਦਾ ਹੋਊਗਾ। ਉਹ ਕਹਿਣ ਲੱਗੀ ਕਿ ਕਈ ਵਾਰ ਉਹ ਮੈਨੂੰ ਵੀ ਆਪਣੇ ਪਿਆਰ ਦਾ ਇਜ਼ਹਾਰ ਕਰ ਚੁੱਕਿਆ। ਮੈਂ ਕਿਹਾ, ਪਰ ਤੂੰ ਤਾਂ ਉਹਨੂੰ ਪਿਆਰ ਕਰਦੀ ਹੀ ਨਹੀਂ, ਤੂੰ ਤਾਂ ਕਿਸੇ ਨੂੰ ਪਿਆਰ ਨਹੀਂ ਕਰਦੀ। ਤੇਰੀ ਜ਼ਿੰਦਗੀ ਵਿੱਚ ਤਾਂ ਕੋਈ ਆ ਗਿਆ ਤਾਂ ਤੂੰ ਉਹਦੇ ਨਾਲ ਹੀ ਆਪਣੀ ਜ਼ਿੰਦਗੀ ਗੁਜ਼ਾਰ ਸਕਦੀ ਆ, ਉਹਦੇ ਨਾਲ ਹੀ ਸਬਰ ਕਰ ਲਊਂਗੀ, ਪਰ ਜੇ ਅੰਮ੍ਰਿਤ ਮੈਨੂੰ ਨਾ ਮਿਲਿਆ ਤਾਂ ਮੈਂ ਮਰ ਜਾਊਂਗੀ। ਦੇਖ, ਜਦੋਂ ਤੋਂ ਮੈਨੂੰ ਪਤਾ ਲੱਗਿਆ ਕਿ ਰੀਨਾ ਆਂਟੀ ਨੇ ਤੇਰਾ ਰਿਸ਼ਤਾ ਮੰਗਿਆ, ਪਰ ਬਸ ਮੈਨੂੰ ਤਾਂ ਕੁਝ ਵੀ ਚੰਗਾ ਨਹੀਂ ਲੱਗਦਾ, ਮੈਂ ਭੁੱਖੀ ਮਰ ਜਾਊਂਗੀ। ਇਹ ਕਹਿ ਕੇ ਮੈਂ ਉਹਦੇ ਨਾਲ ਅੱਗੇ ਰੋਣ ਲੱਗ ਪਈ। ਉਹਨੇ ਮੈਨੂੰ ਚੁੱਪ ਕਰਾਇਆ ਤੇ ਕਹਿਣ ਲੱਗੀ, ਰੋ ਨਾ ਅੰਜਲੀ, ਮੈਂ ਕੁਝ ਕਰਦੀ ਹਾਂ। ਮੈਂ ਇਹੀ ਤਾਂ ਸੁਣਨਾ ਚਾਹੁੰਦੀ ਸੀ। ਮੈਨੂੰ ਨਹੀਂ ਪਤਾ ਸੀ ਕਿ ਕਦੋਂ ਤੇ ਕਿੱਦਾਂ। ਕੁਝ ਦਿਨਾਂ ਬਾਅਦ ਰੀਨਾ ਆਂਟੀ ਸਾਡੇ ਘਰ ਆਈ ਤੇ ਅੰਜਲੀ ਦਾ ਉਤਰਿਆ ਹੋਇਆ ਚਿਹਰਾ ਦੇਖ ਕੇ ਉਹਦੇ ਮੱਥੇ ਤੇ ਵਲ ਪੈ ਗਏ। ਆ ਕੇ ਬੈਠ ਗਈ। ਮੰਮੀ ਪਾਪਾ ਦੋਨੋਂ ਬੈਠੇ ਹੋਏ ਸੀ। ਮੇਰੀ ਮਾਂ ਨੇ ਕਿਹਾ, ਵੈਸੇ ਤਾਂ ਸਾਨੂੰ ਪਤਾ ਕਿ ਤੁਹਾਨੂੰ ਅੰਜਲੀ ਬਹੁਤ ਜ਼ਿਆਦਾ ਪਸੰਦ ਆ, ਪਰ ਮੈਂ ਚਾਹੁੰਦੀ ਹਾਂ ਕਿ ਕੋਈ ਰਸਮ ਕਰ ਦਿੱਤੀ ਜਾਏ ਤਾਂ ਕਿ ਖਾਨਦਾਨ ਵਾਲਿਆਂ ਨੂੰ ਪਤਾ ਲੱਗ ਜਾਵੇ। ਇਹ ਗੱਲ ਸੁਣ ਕੇ ਰੀਨਾ ਆਂਟੀ ਕਹਿਣ ਲੱਗੀ, ਮੈਂ ਬਹੁਤ ਸ਼ਰਮਿੰਦੀ ਹਾਂ। ਉਹਦੀ ਗੱਲ ਸੁਣ ਕੇ ਮੈਂ ਹੈਰਾਨ ਹੋ ਗਈ। ਮਾਂ ਕਹਿਣ ਲੱਗੀ ਕਿ ਕੀ ਹੋਇਆ ਰੀਨਾ? ਆਂਟੀ ਕਹਿਣ ਲੱਗੀ ਕਿ ਅੰਮ੍ਰਿਤ ਕਹਿੰਦਾ ਕਿ ਉਹਨੂੰ ਅੰਜਲੀ ਨਹੀਂ ਬਲਕਿ ਗੀਤਾ ਨਾਲ ਵਿਆਹ ਕਰਾਉਣਾ। ਇਹ ਗੱਲ ਸੁਣ ਕੇ ਤਾਂ ਮੈਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ। ਅੰਜਲੀ ਦਾ ਮੂੰਹ ਬੁਝ ਗਿਆ ਸੀ। ਇਹ ਦੇਖ ਕੇ ਮੈਂ ਸਮਝ ਗਈ ਸੀ ਕਿ ਉਹਨੇ ਮੇਰੇ ਲਈ ਰਸਤਾ ਸਾਫ਼ ਕਰ ਦਿੱਤਾ। ਇਸ ਗੱਲ ਤੇ ਪਾਪਾ ਨੂੰ ਗੁੱਸਾ ਆ ਗਿਆ, ਕਹਿਣ ਲੱਗਾ, ਇਹ ਕਿਵੇਂ ਹੋ ਸਕਦਾ? ਪਹਿਲਾਂ ਤਾਂ ਤੁਸੀਂ ਅੰਮ੍ਰਿਤ ਦੇ ਲਈ ਅੰਜਲੀ ਦਾ ਰਿਸ਼ਤਾ ਮੰਗਿਆ ਸੀ, ਹੁਣ ਤੂੰ ਰੀਤ ਦਾ ਰਿਸ਼ਤਾ ਮੰਗ ਰਹੀ ਆ।
ਅਸੀਂ ਕਿੱਦਾਂ ਵੱਡੀ ਕੁੜੀ ਨੂੰ ਛੱਡ ਕੇ ਛੋਟੀ ਦਾ ਵਿਆਹ ਕਰ ਸਕਦੇ ਹਾਂ? ਮੇਰੀ ਮਾਂ ਨੂੰ ਵੀ ਇਸ ਗੱਲ ਤੇ ਗੁੱਸਾ ਆ ਗਿਆ ਤੇ ਕਹਿਣ ਲੱਗੀ, ਰੀਨਾ, ਇਹ ਗੱਲ ਗਲਤ ਆ, ਇੱਦਾਂ ਨਹੀਂ ਹੋ ਸਕਦਾ। ਅੰਜਲੀ ਮੇਰੀ ਵੱਡੀ ਧੀ ਆ। ਮੈਂ ਅੰਜਲੀ ਦੀਆਂ ਅੱਖਾਂ ਵਿੱਚ ਅੰਮ੍ਰਿਤ ਦੇ ਲਈ ਪਸੰਦ ਦੇਖੀ ਆ। ਉਹ ਅੰਮ੍ਰਿਤ ਨੂੰ ਪਸੰਦ ਕਰਦੀ ਆ। ਮੈਂ ਉਹਦਾ ਹੱਕ ਖੋਹ ਕੇ ਗੀਤ ਨੂੰ ਨਹੀਂ ਦੇ ਸਕਦੀ। ਮੈਨੂੰ ਆਪਣੀ ਮਾਂ ਦੀ ਸੋਚ ਤੇ ਗੁੱਸਾ ਆ ਗਿਆ। ਉਹਨੂੰ ਤਾਂ ਬਸ ਅੰਜਲੀ ਹੀ ਨਜ਼ਰ ਆ ਰਹੀ ਸੀ, ਪਰ ਮੈਂ ਨਹੀਂ। ਮੈਂ ਫਟਾਫਟ ਅੰਜਲੀ ਦੇ ਡਰਾਇੰਗ ਰੂਮ ਵਿੱਚ ਗਈ ਤੇ ਉਹਨੂੰ ਕਹਿਣ ਲੱਗੀ ਕਿ ਮਾਂ ਨੂੰ ਪਤਾ ਨਹੀਂ ਕੀ ਹੋ ਗਿਆ, ਕੋਈ ਫਰਕ ਨਹੀਂ ਪੈਂਦਾ ਕਿ ਇੱਦਾਂ ਨਾ ਕਰੇ, ਗੀਤ ਦੀ ਮੰਗਣੀ ਅੰਮ੍ਰਿਤ ਨਾਲ ਕਰ ਦੇਵੇ। ਚੰਗਾ ਹੋਇਆ ਆਂਟੀ ਨੇ ਮੈਨੂੰ ਛੱਡ ਕੇ ਗੀਤ ਦਾ ਰਿਸ਼ਤਾ ਮੰਗ ਲਿਆ। ਇਹ ਕਹਿ ਕੇ ਉਹ ਵੀ ਡਰਾਇੰਗ ਰੂਮ ਵਿੱਚ ਚਲੀ ਗਈ। ਮੈਂ ਤਾਂ ਬਹੁਤ ਖੁਸ਼ ਸੀ। ਅੱਜ ਵੀ ਮੈਂ ਆਪਣੀ ਮਨਮਾਨੀ ਕੀਤੀ ਸੀ। ਰੀਨਾ ਆਂਟੀ ਕਹਿਣ ਲੱਗੀ ਕਿ ਸੁਣ ਲੈ, ਤੂੰ ਮੈਨੂੰ ਕਹਿ ਰਹੀ ਸੀ। ਬੜੀ ਖੁਸ਼ੀ ਦੇ ਨਾਲ ਮੈਂ ਅੰਮ੍ਰਿਤ ਦੇ ਨਾਮ ਦੀ ਅੰਗੂਠੀ ਅੰਗੂਠੀ ਪਾ ਲਈ ਤੇ ਕਮਰੇ ਵਿੱਚ ਜਾ ਕੇ ਅੰਜਲੀ ਦੇ ਗਲੇ ਲੱਗ ਗਈ। ਮੈਂ ਕਿਹਾ, ਕਿੱਦਾਂ ਦਾ ਮੇਰਾ ਸਹੁਰਾ ਪਰਿਵਾਰ? ਉਹ ਕਹਿਣ ਲੱਗੀ ਕਿ ਤੂੰ ਖੁਸ਼ ਰਹਿ, ਮੈਨੂੰ ਤੇਰੀ ਖੁਸ਼ੀ ਵਿੱਚ ਚੰਗੀ ਲੱਗਦੀ ਆ। ਇੱਕ ਮਹੀਨੇ ਦੇ ਵਿੱਚ ਹੀ ਮੇਰਾ ਵਿਆਹ ਹੋ ਗਿਆ। ਅੰਜਲੀ ਤੋਂ ਪਹਿਲਾਂ ਹੀ ਮੈਂ ਵਹੁਟੀ ਬਣ ਰਹੀ ਸੀ। ਉਹ ਮੈਨੂੰ ਬੜੀ ਹੈਰਾਨੀ ਨਾਲ ਦੇਖ ਰਹੀ ਸੀ। ਮੇਰੇ ਵਿਆਹ ਦੀ ਸਾਰੀ ਤਿਆਰੀ ਅੰਜਲੀ ਨੇ ਹੀ ਕੀਤੀ ਸੀ ਤੇ ਮੈਂ ਵਹੁਟੀ ਬਣ ਕੇ ਅੰਮ੍ਰਿਤ ਦੇ ਘਰ ਪਹੁੰਚ ਗਈ। ਉਹਦੇ ਕਮਰੇ ਵਿੱਚ ਬੈਠੀ ਉਹਦਾ ਇੰਤਜ਼ਾਰ ਕਰ ਰਹੀ ਸੀ। ਦਿਲ ਵਿੱਚ ਬਹੁਤ ਖੁਸ਼ ਸੀ, ਪਰ ਮੇਰੀ ਇਹ ਖੁਸ਼ੀ ਕੁਝ ਦੇਰ ਤੱਕ ਹੀ ਸੀ, ਕਿਉਂਕਿ ਉਹ ਕਮਰੇ ਵਿੱਚ ਹੀ ਨਹੀਂ ਆਇਆ। ਅੱਧੀ ਰਾਤ ਹੋ ਗਈ ਸੀ। ਬੈਠੇ ਬੈਠੇ ਮੈਂ ਥੱਕ ਗਈ ਸੀ। ਮੈਨੂੰ ਗੁੱਸਾ ਆਉਣ ਲੱਗ ਪਿਆ। ਇੰਨੀ ਸੋਹਣੀ ਘਰਵਾਲੀ ਨੂੰ ਛੱਡ ਕੇ ਕਿੱਦਾਂ ਕੋਈ ਕਮਰੇ ਵਿੱਚੋਂ ਬਾਹਰ ਜਾ ਸਕਦਾ? ਰਾਤ ਦੇ ਤਿੰਨ ਵਜੇ ਕਮਰੇ ਵਿੱਚ ਆਏ ਤੇ ਉਹਦੀਆਂ ਅੱਖਾਂ ਲਾਲ ਸੀ, ਕਾਫੀ ਸੀਰੀਅਸ ਲੱਗਦਾ ਸੀ। ਮੇਰੇ ਕੋਲ ਆ ਕੇ ਬੈਠ ਗਿਆ। ਬੜੀ ਚੁੱਪ ਦੇ ਨਾਲ ਮੈਨੂੰ ਮੂੰਹ ਦਿਖਾਈ ਦੀ ਅੰਗੂਠੀ ਪਾ ਦਿੱਤੀ। ਮੈਨੂੰ ਤਾਂ ਲੱਗਿਆ ਕਿ ਮੇਰੇ ਹੁਸਨ ਨੂੰ ਦੇਖ ਕੇ ਉਹ ਮੈਨੂੰ ਮੇਰੇ ਤੇ ਮਰ ਹੀ ਜਾਊਗਾ, ਪਰ ਉਹਨੇ ਤਾਂ ਮੈਨੂੰ ਦੇਖਿਆ ਤੱਕ ਨਹੀਂ ਸੀ। ਕਹਿਣ ਲੱਗਾ ਕਿ ਮੈਂ ਬਹੁਤ ਥੱਕ ਗਿਆ, ਬਾਕੀ ਦੀਆਂ ਗੱਲਾਂ ਕੱਲ੍ਹ ਨੂੰ ਕਰੂੰਗਾ। ਉਹਦਾ ਇੱਦਾਂ ਦਾ ਰੂਪ ਦੇਖ ਕੇ ਮੈਨੂੰ ਬਹੁਤ ਗੁੱਸਾ ਆਇਆ। ਮੈਂ ਕਿਹਾ ਕਿ ਮੇਰੇ ਮੈਂ ਤੁਹਾਡੀ ਘਰ ਵਾਲੀ ਹਾਂ, ਅੱਜ ਦੀ ਸਾਰੀ ਤਿਆਰੀ ਮੈਂ ਹੀ ਤੁਹਾਡੇ ਲਈ ਕੀਤੀ ਆ, ਇਹ ਕੀ ਗੱਲ ਹੋਈ ਮੈਂ ਕੱਲ੍ਹ ਨੂੰ ਗੱਲ ਕਰੂੰਗਾ? ਪਰ ਕੁੜੀਆਂ ਦੇ ਵੀ ਕੁਝ ਸੁਪਨੇ ਹੁੰਦੇ ਆ। ਉਹ ਕਹਿਣ ਲੱਗਾ ਕਿ ਮੈਂ ਤੈਨੂੰ ਕਦੀ ਵੀ ਇਸ ਨਜ਼ਰ ਨਾਲ ਨਹੀਂ ਦੇਖਿਆ, ਗੀਤ ਮੈਨੂੰ ਚਾਹੀਦੀ ਆ। ਇਹ ਕਹਿ ਕੇ ਉਹਨੇ ਆਪਣਾ ਸਰ੍ਹਾਣਾ ਚੁੱਕਿਆ ਤੇ ਸੋਫੇ ਤੇ ਜਾ ਕੇ ਲੰਮਾ ਪੈ ਗਿਆ। ਮੈਂ ਚੁੱਪ ਜਿਹੀ ਹੋ ਗਈ ਸੀ। ਮੇਰਾ ਦਿਲ ਕਰਦਾ ਸੀ ਕਿ ਉਹਦੇ ਕੋਲ ਜਾ ਕੇ ਉਹਦਾ ਹੁਲੀਆ ਵਿਗਾੜ ਦੇਵਾਂ। ਤੂੰ ਕਮਲਾ, ਤੈਨੂੰ ਮੇਰੀ ਕਦਰ ਨਹੀਂ ਆ। ਮੈਂ ਇੰਨੀ ਸੋਹਣੀ ਆ, ਤੇਰੇ ਲਈ ਸੱਜਰੀ ਸਵਰੀ ਆਂ ਸਵਰੀ ਆਂ ਤੇ ਤੂੰ ਮੈਨੂੰ ਇੱਕ ਵਾਰ। ਆਪਣੇ ਕੱਪੜੇ ਬਦਲੇ ਤੇ ਸਿੰਪਲ ਜਿਹੀ ਡਰੈਸ ਕੱਢ ਕੇ ਪਾ ਲਈ। ਸੌਣ ਦੇ ਲਈ ਮੈਂ ਲੰਮੀ ਪੈ ਗਈ। ਮੈਂ ਸੋਚਿਆ ਕਿ ਬਾਅਦ ਵਿੱਚ ਮੈਂ ਇਹਨੂੰ ਨਖਰੇ ਕਰਕੇ ਦਿਖਾਊਂਗੀ, ਪਰ ਮੈਨੂੰ ਨਹੀਂ ਪਤਾ ਸੀ ਕਿ ਉਸ ਬੰਦੇ ਦੇ ਲਈ ਮੈਂ ਤਾਂ ਕੁਝ ਵੀ ਨਹੀਂ ਸੀ। ਮੇਰੇ ਵਿਆਹ ਨੂੰ ਅੱਠ ਦਿਨ ਹੋ ਗਏ ਸੀ, ਪਰ ਉਹ ਤਾਂ ਮੈਨੂੰ ਇੱਕ ਨਜ਼ਰ ਨਾਲ ਵੀ ਨਹੀਂ ਸੀ ਦੇਖਦਾ। ਫਿਰ ਬਾਹਰ ਜਾ ਕੇ ਮੈਂ ਖੜ੍ਹੀ ਹੋ ਗਈ। ਮੈਂ ਕਿਹਾ ਕਿ ਕਿੰਨਾ ਸਮਾਂ ਚਾਹੀਦਾ?
ਕੀ ਮੈਂ ਤੁਹਾਨੂੰ ਨਜ਼ਰ ਨਹੀਂ ਆਉਂਦੀ? ਉਹ ਕਹਿਣ ਲੱਗਾ ਕਿ ਸੱਚ ਦੱਸਾਂ, ਤੂੰ ਵਾਕਈ ਮੈਨੂੰ ਨਜ਼ਰ ਨਹੀਂ ਆਉਂਦੀ। ਜ਼ਬਰਦਸਤੀ ਦੇ ਰਿਸ਼ਤੇ ਇੱਦਾਂ ਦੇ ਹੀ ਹੁੰਦੇ ਆ। ਗੀਤ, ਔਰਤ ਸ਼ਾਇਦ ਸਮਝੌਤਾ ਕਰ ਲੈਂਦੀ ਆ, ਪਰ ਮਰਦ ਨਹੀਂ ਕਰ ਸਕਦੇ। ਸਿਰਫ ਅੰਜਲੀ ਨੂੰ ਹੀ ਮੈਂ ਪਿਆਰ ਕੀਤਾ। ਮੈਂ ਸਿਰਫ ਅੰਜਲੀ ਨੂੰ ਹੀ ਪਿਆਰ ਕੀਤਾ ਤੇ ਉਹਨੇ ਮੇਰੇ ਪਿਆਰ ਦਾ ਮੇਰੇ ਤੋਂ ਬਹੁਤ ਵੱਡਾ ਇਮਤਿਹਾਨ ਮੰਗ ਲਿਆ ਸੀ। ਮੇਰਾ ਤੇ ਉਹਦਾ ਵਿਆਹ ਕੁਝ ਜਾਇਜ਼ ਤਰੀਕੇ ਨਾਲ ਹੀ ਹੋ ਰਿਹਾ ਸੀ, ਪਰ ਉਹਨੇ ਮੇਰੇ ਤੋਂ ਮੇਰੀ ਮੁਹੱਬਤ ਦਾ ਇਮਤਿਹਾਨ ਮੰਗਿਆ ਤੇ ਮੈਂ ਉਹਨੂੰ ਇਨਕਾਰ ਦੇਵਾਂ ਤੇ ਨਾ ਹੀ ਇਸ ਗੱਲ ਨੂੰ ਸਵੀਕਾਰ ਕਰਦਾ। ਉਹ ਮੈਨੂੰ ਗੁੱਸੇ ਨਾਲ ਦੇਖਣ ਲੱਗ ਪਿਆ। ਮੇਰੀ ਬਾਂਹ ਫੜ ਕੇ ਕਹਿਣ ਲੱਗਾ ਕਿ ਮੈਂ ਤੈਨੂੰ ਕਿਹਾ ਸੀ ਨਾ ਕਿ ਮੈਂ ਤੈਨੂੰ ਪਿਆਰ ਨਹੀਂ ਕਰਦਾ। ਕਦੋਂ ਤੱਕ ਤੈਨੂੰ ਇਹ ਲੱਗਿਆ ਸੀ ਕਿ ਮੈਂ ਤੈਨੂੰ ਚਾਹੁੰਦਾ? ਗੀਤ, ਬਚਪਨ ਤੋਂ ਹੀ ਅਸੀਂ ਇਕੱਠੇ ਇੱਕ ਦੂਜੇ ਦੇ ਨਾਲ ਜਾਣਦੇ ਸੀ। ਉਹ ਮੈਨੂੰ ਬਚਪਨ ਤੋਂ ਹੀ ਪਸੰਦ ਆ। ਹਮੇਸ਼ਾ ਤੈਨੂੰ ਛੋਟੀ ਭੈਣ ਵਾਂਗੂ ਹੀ ਮੈਂ ਸਮਝਿਆ। ਮੈਂ ਤਾਂ ਸਿਰਫ ਅੰਜਲੀ ਨੂੰ ਹੀ ਪਿਆਰ ਕੀਤਾ। ਤੂੰ ਇਹ ਕਿੱਦਾਂ ਸੋਚ ਲਿਆ ਕਿ ਮੈਂ ਤੇਰੇ ਨਾਲ ਵਿਆਹ ਕਰਵਾਊਂਗਾ? ਤੂੰ ਕਿੱਦਾਂ ਸੋਚ ਲਿਆ ਕਿ ਮੈਂ ਤੈਨੂੰ ਪਿਆਰ ਕਰਦਾ? ਮੈਂ ਕਿਹਾ, ਮੈਂ ਮੈਂ ਤਾਂ ਤੈਨੂੰ ਪਿਆਰ ਕਰਦੀ ਹਾਂ। ਉਹ ਪੂਰੇ ਦਸ ਸਾਲ ਵੱਡਾ ਸੀ ਤੇ ਕਹਿੰਦਾ, ਤੈਨੂੰ ਸ਼ਰਮ ਆਉਣੀ ਚਾਹੀਦੀ ਆ ਪਿਆਰ ਕਰਦੇ ਹੋਏ। ਸਾਡਾ ਇੱਕ ਤਰਫਾ ਪਿਆਰ ਹੈ। ਮੇਰੀ ਤੇ ਅੰਜਲੀ ਦੀ ਜ਼ਿੰਦਗੀ ਬਰਬਾਦ ਕਰਕੇ ਰੱਖ ਦਿੱਤੀ। ਕਿੰਨੇ ਸੁਪਨੇ ਦੇਖੇ ਸੀ ਅਸੀਂ ਦੋਵਾਂ ਨੇ। ਗੱਲਾਂ ਕਰਦੇ ਸੀ ਇੱਕ ਦੂਜੇ ਨਾਲ ਦੇ ਨਾਲ ਆਉਣ ਵਾਲੀ ਜ਼ਿੰਦਗੀ ਵਿੱਚ ਪਤਾ ਨਹੀਂ ਕਿੰਨੇ ਪਲਾਨ ਬਣਾ ਰੱਖੇ ਸੀ, ਪਰ ਇੱਕ ਤੇਰਾ ਇੱਕ ਤਰਫਾ ਮੁਹੱਬਤ ਨੇ ਸਭ ਕੁਝ ਬਰਬਾਦ ਕਰਕੇ ਰੱਖ ਦਿੱਤਾ। ਉਹਨੇ ਰੋ ਰੋ ਕੇ ਮੇਰੇ ਅੱਗੇ ਹੱਥ ਜੋੜ ਦਿੱਤੇ, ਤੇਰੀ ਖੁਸ਼ੀ ਮੰਗ ਲਈ, ਪਰ ਮੈਂ ਤੈਨੂੰ ਆਪਣੇ ਨਾਮ ਦੇ ਸਿਵਾਏ ਹੋਰ ਕੁਝ ਨਹੀਂ ਦੇ ਸਕਦਾ। ਅੱਗੇ ਤੋਂ ਮੇਰੇ ਤੋਂ ਕੋਈ ਉਮੀਦ ਵੀ ਨਾ ਰੱਖੀਂ। ਬੜੇ ਗੁੱਸੇ ਨਾਲ ਉਹਨੇ ਮੈਨੂੰ ਕਿਹਾ ਸੀ ਤੇ ਕਮਰੇ ਵਿੱਚੋਂ ਬਾਹਰ ਚਲਾ ਗਿਆ। ਮੈਂ ਹੈਰਾਨ ਰਹਿ ਗਈ ਸੀ। ਮੈਨੂੰ ਲੱਗਦਾ ਸੀ ਕਿ ਮੇਰਾ ਹੁਸਨ ਮੇਰਾ ਸਭ ਤੋਂ ਵੱਡਾ ਹਥਿਆਰ ਹੈ। ਮੈਂ ਜੋ ਚਾਹੂੰ ਉਹੀ ਕਰ ਸਕਦੀ ਹਾਂ, ਪਰ ਮੈਨੂੰ ਨਹੀਂ ਪਤਾ ਸੀ ਕਿ ਅੰਜਲੀ ਦੀ ਆਮ ਸ਼ਕਲ ਸੂਰਤ ਮੇਰੇ ਹੁਸਨ ਨੂੰ ਨੀਵਾਂ ਕਰ ਦੇਊਗੀ। ਮੈਨੂੰ ਅੰਮ੍ਰਿਤ ਦੇ ਨਾਲ ਪਿਆਰ ਨਹੀਂ ਸੀ, ਬਸ ਮੈਨੂੰ ਇਸ ਗੱਲ ਦੀ ਤਕਲੀਫ ਸੀ ਕਿ ਮੈਨੂੰ ਛੱਡ ਕੇ ਉਹ ਅੰਜਲੀ ਨੂੰ ਕਿੱਦਾਂ ਪਸੰਦ ਕਰ ਸਕਦਾ ਸੀ। ਮੈਨੂੰ ਆਪਣੇ ਹੁਸਨ ਤੇ ਬਹੁਤ ਜ਼ਿਆਦਾ ਘਮੰਡ ਸੀ, ਜੋ ਬਹੁਤ ਬੁਰੇ ਤਰੀਕੇ ਨਾਲ ਟੁੱਟ ਗਿਆ ਸੀ। ਕਿਹੜੀ ਔਰਤ ਸੀ ਜੋ ਇਹ ਨਹੀਂ ਸੀ ਚਾਹੁੰਦੀ ਕਿ ਆਪਣੇ ਘਰ ਵਾਲੇ ਦੇ ਦਿਲ ਵਿੱਚ ਮਹਾਰਾਣੀ ਬਣ ਕੇ ਰਹੇ? ਮੈਂ ਵੀ ਬਹੁਤ ਕੋਸ਼ਿਸ਼ ਕੀਤੀ ਸੀ ਕਿ ਅੰਮ੍ਰਿਤ ਦੇ ਦਿਲ ਵਿੱਚ ਆਪਣੀ ਥਾਂ ਬਣਾ ਲਵਾਂ। ਮੈਂ ਆਪਣੀ ਭੈਣ ਨੂੰ ਹਰਾ ਨਹੀਂ ਸਕਦੀ ਸੀ। ਮੈਂ ਤਾਂ ਬਿਲਕੁਲ ਵੀ ਖੁਸ਼ ਨਹੀਂ ਸੀ। ਇਸ ਲਈ ਮੈਂ ਵੀ ਇਸ ਲਈ ਜਦੋਂ ਵੀ ਮੈਂ ਪੇਕੇ ਜਾਂਦੀ ਤਾਂ ਮੈਂ ਬਹੁਤ ਹੱਸਦੀ ਖੇਡਦੀ ਸੀ। ਛੋਟੀਆਂ-ਛੋਟੀਆਂ ਗੱਲਾਂ ਅੰਜਲੀ ਨੂੰ ਦੱਸਦੀ ਸੀ। ਅੰਮ੍ਰਿਤ ਵੀ ਮੇਰੇ ਨਾਲ ਬਹੁਤ ਖੁਸ਼ ਆ, ਮੈਨੂੰ ਬਹੁਤ ਚਾਹੁੰਦਾ ਤੇ ਮੇਰੇ ਬਿਨਾਂ ਨਹੀਂ ਰਹਿ ਸਕਦਾ। ਮੇਰੇ ਹੁਸਨ ਦੀਆਂ ਤਾਰੀਫਾਂ ਕਰਦਾ, ਮੁਸਕਰਾ ਕੇ ਕਹਿ ਦਿੰਦਾ ਕਿ ਤੂੰ ਖੁਸ਼ ਹੋ ਨਾ? ਮੈਂ ਵੀ ਕਹਿ ਦਿੰਦੀ ਕਿ ਮੈਂ ਬਹੁਤ ਖੁਸ਼ ਹਾਂ। ਉਹ ਆਪਣੇ ਹੰਝੂ ਅੰਦਰੋਂ ਅੰਦਰੀ ਕਿਤੇ ਉਤਾਰ ਦਿੰਦੀ ਸੀ। ਮੈਂ ਉਹਦੀਆਂ ਅੱਖਾਂ ਵਿੱਚ ਆਉਣ ਵਾਲੀ ਦੁੱਖ ਨੂੰ ਸਮਝਣ ਲੱਗ ਪਈ ਸੀ, ਕਿਉਂਕਿ ਮੈਂ ਵੀ ਇਸ ਦਰਦ ਵਿੱਚੋਂ ਗੁਜ਼ਰ ਰਹੀ ਸੀ। ਮੈਨੂੰ ਆਪਣੇ ਘਰ ਵਾਲੇ ਦਾ ਪਿਆਰ ਚਾਹੀਦਾ ਸੀ, ਜੋ ਕਿ ਮੈਨੂੰ ਨਹੀਂ ਮਿਲ ਸਕਿਆ ਸੀ। ਮੈਂ ਆਪਣੀ ਮਾਂ ਨੂੰ ਕਿਹਾ ਕਿ ਜਲਦੀ ਤੋਂ ਜਲਦੀ ਅੰਜਲੀ ਦਾ ਵਿਆਹ ਕਰਵਾ ਦੇ। ਮੇਰੀ ਮਾਂ ਕਹਿਣ ਲੱਗੀ ਕਿ ਤੈਨੂੰ ਇਸ ਗੱਲ ਦੀ ਫਿਕਰ ਨਹੀਂ ਹੋਣੀ ਚਾਹੀਦੀ, ਤੇਰਾ ਵਿਆਹ ਹੋ ਗਿਆ ਨਾ, ਤੂੰ ਆਪਣੇ ਘਰ ਰਿਹਾ ਕਰ। ਬਸ ਮੇਰੀ ਮਾਂ ਵੀ ਮੈਨੂੰ ਇੱਦਾਂ ਬੋਲਣ ਲੱਗ ਪਈ ਸੀ। ਮੈਂ ਪੇਕੇ ਜਾਣਾ ਵੀ ਘੱਟ ਕਰ ਦਿੱਤਾ ਸੀ। ਇੱਕ ਵਾਰ ਮੇਰੀ ਮਾਂ ਦਾ ਫੋਨ ਆਇਆ ਕਿ ਅੰਜਲੀ ਦਾ ਰਿਸ਼ਤਾ ਪੱਕਾ ਹੋ ਗਿਆ। ਉਹ ਬਹੁਤ ਹੀ ਚੰਗੇ ਘਰ ਦਾ ਮੁੰਡਾ ਤੇ ਮੁੰਡੇ ਨੇ ਆਪ ਹੀ ਅੰਜਲੀ ਨੂੰ ਪਸੰਦ ਕੀਤਾ। ਇਹ ਸੁਣ ਕੇ ਮੈਨੂੰ ਹੈਰਾਨੀ ਜਿਹੀ ਹੋਈ ਕਿ ਆਖਰ ਉਹਦੇ ਵਿੱਚ ਇੱਦਾਂ ਦੀ ਕਿਹੜੀ ਗੱਲ ਆ ਕਿ ਮੁੰਡੇ ਉਹਨੂੰ ਦੇਖ ਕੇ ਉਹਦੇ ਦੀਵਾਨੇ ਹੋ ਜਾਂਦੇ ਆ। ਇਹ ਸੁਣ ਕੇ ਮੈਂ ਬਹੁਤ ਖੁਸ਼ ਹੋਈ। ਮੈਨੂੰ ਲੱਗਿਆ ਕਿ ਹੁਣ ਅੰਮ੍ਰਿਤ ਦਾ ਵਿਵਹਾਰ ਵੀ ਮੇਰੇ ਲਈ ਬਦਲ ਜਾਊਗਾ। ਜਿਸ ਦਿਨ ਅੰਜਲੀ ਦਾ ਵਿਆਹ ਸੀ, ਅੰਮ੍ਰਿਤ ਅੰਜਲੀ ਦੇ ਵਿਆਹ ਤੇ ਨਹੀਂ ਗਿਆ ਸੀ। ਮੈਨੂੰ ਕਹਿਣ ਲੱਗਿਆ ਕਿ ਤੂੰ ਇਕੱਲੀ ਚਲੀ ਜਾ ਵਿਆਹ ਤੇ। ਮੈਂ ਇਕੱਲੀ ਹੀ ਆ ਗਈ ਸੀ ਤੇ ਉਹ ਅੱਜ ਕੱਲ੍ਹ ਸਿਗਰਟ ਪੀਣ ਲੱਗ ਪਿਆ ਸੀ। ਕਈ ਵਾਰ ਉੱਠ ਕੇ ਮੈਂ ਵੀ ਉਹਦੇ ਕੋਲ ਚਲੀ ਜਾਂਦੀ ਤੇ ਮੈਂ ਉਹਨੂੰ ਕਹਿਣ ਲੱਗੀ ਕਿ ਉਹ ਆਰਾਮ ਕਰ ਲਵੇ, ਨਹੀਂ ਤਾਂ ਉਹ ਬਿਮਾਰ ਹੋ ਜਾਊਗਾ। ਉਹ ਮੈਨੂੰ ਕਹਿਣ ਲੱਗਾ ਕਿ ਤੂੰ ਆਪਣੇ ਬਾਰੇ ਸੋਚ ਗੀਤ, ਜਾ ਕੇ ਸੌਂ ਜਾ, ਮੇਰੇ ਹਾਲ ਤੇ ਮੈਨੂੰ ਛੱਡ ਦੇ। ਵਾਰ-ਵਾਰ ਆਪਣੀਆਂ ਅੱਖਾਂ ਨੂੰ ਮਲਦਾ ਸੀ, ਸ਼ਾਇਦ ਆਪਣੇ ਹੰਝੂ ਮੈਨੂੰ ਦਿਖਾਉਣਾ ਨਹੀਂ ਚਾਹੁੰਦਾ ਸੀ। ਮੈਨੂੰ ਨਹੀਂ ਪਤਾ ਸੀ ਕਿ ਉਹ ਅੰਜਲੀ ਨੂੰ ਇੰਨਾ ਜ਼ਿਆਦਾ ਪਿਆਰ ਕਰਦਾ। ਕੁਝ ਦਿਨਾਂ ਬਾਅਦ ਮੈਂ ਪੇਕੇ ਗਈ ਤਾਂ ਅੰਜਲੀ ਬਹੁਤ ਖੁਸ਼ ਸੀ। ਮੈਨੂੰ ਕਹਿਣ ਲੱਗੀ ਕਿ ਮੇਰਾ ਘਰ ਵਾਲਾ ਮੈਨੂੰ ਬਹੁਤ ਪਿਆਰ ਕਰਦਾ, ਮੈਨੂੰ ਤਾਂ ਲੱਗਦਾ ਕਿ ਜਿੱਦਾਂ ਮੇਰੇ ਸਬਰ ਦਾ ਫਲ ਮੈਨੂੰ ਮਿਲ ਗਿਆ ਹੋਵੇ। ਮੈਨੂੰ ਕਹਿਣ ਲੱਗੀ ਕਿ ਗੀਤ, ਸ਼ਾਇਦ ਮੇਰੇ ਰੱਬ ਨੂੰ ਮੇਰੀ ਗੱਲ ਪਸੰਦ ਆ ਗਈ, ਉਹਨੇ ਮੈਨੂੰ ਇੱਕ ਇੱਦਾਂ ਦਾ ਘਰ ਵਾਲਾ ਦਿੱਤਾ ਜੋ ਮੈਨੂੰ ਚਾਹੁੰਦਾ ਵਾ। ਤੇ ਉਹ ਆਪਣੀ ਵੱਡੀ ਗੱਡੀ ਵਿੱਚ ਆਈ ਸੀ। ਕਾਫੀ ਚੰਗੇ ਘਰ ਦਾ ਰਿਸ਼ਤਾ ਸੀ। ਅੰਮ੍ਰਿਤ ਦੇ ਕੋਲ ਗੱਡੀ ਸੀ। ਅੰਮ੍ਰਿਤ ਦੇ ਕੋਲ ਵੀ ਇੱਕ ਗੱਡੀ ਸੀ ਤੇ ਉਹਨਾਂ ਕੋਲ ਵੀ ਇੱਕ ਵੱਡਾ ਘਰ ਸੀ। ਅੰਮ੍ਰਿਤ ਨੌਕਰੀ ਤਾਂ ਕਰਦਾ ਸੀ, ਪਰ ਅੰਜਲੀ ਦਾ ਘਰ ਵਾਲਾ ਆਪ ਹੀ ਬਿਜ਼ਨਸਮੈਨ ਸੀ। ਉਹਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਇਨਸਾਨ ਆਪਣੀ ਕਿਸਮਤ ਤੋਂ ਜ਼ਿਆਦਾ ਕੁਝ ਨਹੀਂ ਪਾ ਸਕਦਾ। ਮੈਂ ਵੀ ਲਾਲਚ ਕੀਤਾ, ਪਰ ਮੈਨੂੰ ਓਨਾ ਹੀ ਮਿਲਿਆ ਜਿੰਨਾ ਮੇਰੇ ਮੇਰੇ ਨਸੀਬ ਵਿੱਚ ਸੀ। ਨਾ ਮੈਨੂੰ ਆਪਣੇ ਘਰ ਵਾਲੇ ਦਾ ਪਿਆਰ ਮਿਲਿਆ ਤੇ ਨਾ ਹੀ ਕਿਸਮਤ ਤੋਂ ਨੇ ਕੁਝ ਜ਼ਿਆਦਾ ਦਿੱਤਾ। ਅੰਜਲੀ ਦੀ ਕਿਸਮਤ ਮੇਰੇ ਨਾਲੋਂ ਕਿਤੇ ਜ਼ਿਆਦਾ ਚੰਗੀ ਆ। ਉਹਨੂੰ ਸਭ ਕੁਝ ਮਿਲ ਗਿਆ ਸੀ, ਜੋ ਕੁਝ ਮੈਨੂੰ ਮਿਲਣਾ ਸੀ ਉਹਨੂੰ ਮਿਲ ਗਿਆ ਸੀ। ਮੈਂ ਤਾਂ ਉਹਦੇ ਕੋਲੋਂ ਖੋਹ ਲਿਆ ਸੀ ਤੇ ਮੈਂ ਆਪਣੇ ਵੱਲ ਨੂੰ ਫਿਰ ਖਿੱਚ ਲਿਆ ਸੀ। ਅੰਮ੍ਰਿਤ ਅੱਜ ਵੀ ਉੱਦਾਂ ਦਾ ਹੀ ਆ ਤੇ ਆਪਣਾ ਸਭ ਕੁਝ ਵੇਚ ਕੇ ਖਾਲੀ ਕਰਨ ਤੋਂ ਹੋਇਆ ਪਿਆ। ਉਹ ਮੈਨੂੰ ਦੇ ਕੇ ਕੁਝ ਛੁਪਾ ਲੈਂਦਾ ਸੀ। ਕਾਸ਼ ਮੈਂ ਪਿਆਰ ਦੀ ਕੁਰਬਾਨੀ ਇੰਨੀ ਵੱਡੀ ਨਾ ਮੰਗੀ ਹੁੰਦੀ ਤਾਂ ਮੇਰੀ ਕਿਸਮਤ ਕੁਝ ਹੋਰ ਹੀ ਹੁੰਦੀ। ਅੱਜ ਇੱਕ ਵਾਰ ਅੰਜਲੀ ਮੈਨੂੰ ਮਿਲਣ ਲਈ ਮੇਰੇ ਘਰ ਆਈ ਤੇ ਅੰਮ੍ਰਿਤ ਉਹਦੇ ਸਾਹਮਣੇ ਨਹੀਂ ਆਇਆ ਤੇ ਅਸੀਂ ਦੋਨਾਂ ਨੇ ਕਾਫੀ ਦੇਰ ਬੈਠ ਕੇ ਗੱਲਾਂ ਕੀਤੀਆਂ। ਅੰਜਲੀ ਦੇ ਚਿਹਰੇ ਤੇ ਸੱਚੇ ਪਿਆਰ ਦੀ ਚਮਕ ਸੀ ਜੋ ਉਹ ਮੈਨੂੰ ਹੀ ਦਿਖ ਰਹੀ ਸੀ। ਅੱਜ ਮੈਂ ਸੋਹਣੀ ਹੋਣ ਦੇ ਬਾਵਜੂਦ ਵੀ ਬਹੁਤ ਘੱਟ ਲੱਗ ਰਹੀ ਸੀ, ਪਰ ਆਮ ਸੂਰਤ ਹੋਣ ਦੇ ਬਾਵਜੂਦ ਵੀ ਉਹ ਕਿਤੇ ਜ਼ਿਆਦਾ ਸੋਹਣੀ ਲੱਗ ਰਹੀ ਸੀ।
ਮੈਂ ਰੋਟੀ ਬਣਾਉਣ ਦੇ ਲਈ ਰਸੋਈ ਵਿੱਚ ਚਲੀ ਗਈ। ਅੰਜਲੀ ਨੂੰ ਡਰਾਇੰਗ ਰੂਮ ਵਿੱਚ ਛੱਡ ਗਈ, ਪਰ ਪਤਾ ਨਹੀਂ ਉਹ ਕਦੋਂ ਉੱਠ ਕੇ ਮੇਰੇ ਕਮਰੇ ਵਿੱਚ ਅੰਮ੍ਰਿਤ ਦੇ ਕੋਲ ਚਲੀ ਗਈ। ਮੈਂ ਦੇਖਿਆ ਕਿ ਉਹ ਡਰਾਇੰਗ ਰੂਮ ਵਿੱਚ ਨਹੀਂ ਸੀ। ਮੈਂ ਆਪਣੇ ਕਮਰੇ ਵੱਲ ਗਈ ਕਿਉਂਕਿ ਮੈਨੂੰ ਪਤਾ ਸੀ ਕਿ ਉਹ ਜ਼ਰੂਰ ਅੰਮ੍ਰਿਤ ਦੇ ਕੋਲ ਗਈ ਹੋਊਗੀ, ਪਰ ਮੈਂ ਕਮਰੇ ਦੇ ਦਰਵਾਜ਼ੇ ਤੇ ਕਦਮ ਰੱਖਦੇ ਹੀ ਰੁਕ ਗਈ ਤੇ ਅੰਜਲੀ ਰੋਂਦੀ ਹੋਈ ਅੰਮ੍ਰਿਤ ਦੀਆਂ ਮਿੰਨਤਾਂ ਕਰ ਰਹੀ ਸੀ ਕਿ ਪਲੀਜ਼ ਮੈਨੂੰ ਭੁੱਲ ਜਾ ਤੇ ਗੀਤ ਦੇ ਨਾਲ ਇੱਕ ਚੰਗੀ ਜ਼ਿੰਦਗੀ ਜੀ ਲੈ, ਸ਼ਾਇਦ ਤੇਰੀ ਕਿਸਮਤ ਵਿੱਚ ਗੀਤ ਦਾ ਹੀ ਸਾਥ ਲਿਖਿਆ ਸੀ। ਮੈਂ ਵੀ ਤੈਨੂੰ ਆਪਣੇ ਦਿਲ ਵਿੱਚੋਂ ਕੱਢ ਨਹੀਂ ਸਕਦੀ, ਪਰ ਦੇਖ ਮੇਰਾ ਘਰ ਵਾਲਾ ਮੈਨੂੰ ਕਿੰਨਾ ਪਿਆਰ ਕਰਦਾ ਤੇ ਮੈਂ ਤੈਨੂੰ ਭੁੱਲਣ ਦੀ ਕੋਸ਼ਿਸ਼ ਕਰਦੀ ਹਾਂ। ਮੇਰੀ ਤੇਰੇ ਅੱਗੇ ਇਹੀ ਮਿੰਨਤ ਆ ਕਿ ਤੂੰ ਵੀ ਮੈਨੂੰ ਭੁੱਲ ਜਾ। ਜੇ ਮੈਨੂੰ ਏਦਾਂ ਯਾਦ ਕਰਨਾ ਹੁੰਦਾ ਤਾਂ ਜ਼ਿੰਦਗੀ ਕਿੱਦਾਂ ਲੰਘੂਗੀ, ਤੈਨੂੰ ਸਾਹ ਵੀ ਨਹੀਂ ਲੈਣ ਦੇਊਗੀ। ਅੰਮ੍ਰਿਤ ਦੀਆਂ ਅੱਖਾਂ ਵਿੱਚ ਹੰਝੂ ਚਮਕ ਰਹੇ ਸੀ ਤੇ ਅੰਜਲੀ ਦਾ ਹੱਥ ਫੜਿਆ ਹੋਇਆ ਸੀ ਤੇ ਕਹਿਣ ਲੱਗਿਆ, ਅੰਜਲੀ, ਇਹ ਮੇਰੇ ਤੋਂ ਨਹੀਂ ਹੋ ਸਕਦਾ, ਮੈਂ ਤੈਨੂੰ ਕਦੀ ਵੀ ਨਹੀਂ ਭੁੱਲ ਸਕਦਾ। ਪਰ ਅੰਜਲੀ ਨੇ ਆਪਣੀ ਸਹੁੰ ਦੇ ਕੇ ਉਹਦੇ ਨਾਲ ਵਾਅਦਾ ਕਰ ਲਿਆ ਕਿ ਤੂੰ ਮੈਨੂੰ ਭੁੱਲ ਜਾਊਂਗਾ ਤੇ ਸਹੁੰ ਦੇਣ ਤੇ ਅੰਮ੍ਰਿਤ ਮਜਬੂਰ ਹੋ ਗਿਆ। ਉਹਨੇ ਵਾਅਦਾ ਕੀਤਾ ਕਿ ਮੈਂ ਕੋਸ਼ਿਸ਼ ਕਰੂੰਗਾ ਕਿ ਆਪਣੀ ਵਿਆਹੀ ਹੋਈ ਜ਼ਿੰਦਗੀ ਦੀ ਸ਼ੁਰੂਆਤ ਕਰਾਂ ਤੇ ਉਸ ਤੋਂ ਬਾਅਦ ਅੰਜਲੀ ਰੁਕੀ ਨਹੀਂ ਤੇ ਚਲੀ ਗਈ। ਕਸਮ ਦੇਣ ਤੋਂ ਬਾਅਦ ਇੰਨਾ ਹੀ ਹੋਇਆ ਸੀ ਕਿ ਅੰਮ੍ਰਿਤ ਮੇਰੇ ਨਾਲ ਰਿਸ਼ਤਾ ਬਣਾ ਲਿਆ ਸੀ ਤੇ ਮੇਰੇ ਨਾਲ ਗੱਲ ਨਹੀਂ ਕਰਦਾ ਸੀ। ਲੱਗਦਾ ਸੀ ਜਿੱਦਾਂ ਅਸੀਂ ਦੋਵੇਂ ਸਿਰਫ ਜ਼ਿੰਦਗੀ ਗੁਜ਼ਾਰ ਰਹੇ ਹਾਂ, ਜ਼ਿੰਦਗੀ ਨੂੰ ਜੀ ਨਹੀਂ ਰਹੇ। ਮੇਰੇ ਦੋ ਬੱਚੇ ਵੀ ਹੋ ਗਏ, ਪਰ ਅੰਮ੍ਰਿਤ ਦਾ ਵਿਵਹਾਰ ਬਿਲਕੁਲ ਵੀ ਨਹੀਂ ਬਦਲਿਆ ਸੀ ਤੇ ਨਾ ਹੀ ਉਹਨੇ ਅੱਜ ਤੱਕ ਮੈਨੂੰ ਨਜ਼ਰਾਂ ਚੁੱਕ ਕੇ ਵੇਖਿਆ ਸੀ। ਕਦੀ ਵੀ ਇਹ ਨਹੀਂ ਕਿਹਾ ਸੀ ਕਿ ਤੈਨੂੰ ਕੱਪੜੇ ਸੋਹਣੇ ਲੱਗਦੇ ਆ। ਮੇਰੇ ਕੰਨ ਅੱਜ ਵੀ ਇਹ ਗੱਲਾਂ ਸੁਣਨ ਨੂੰ ਤਰਸ ਰਹੇ ਸੀ। ਮੈਨੂੰ ਆਪਣੀ ਖੁਦਗਰਜ਼ੀ ਯਾਦ ਆਉਂਦੀ ਸੀ ਤੇ ਮੈਂ ਬਹੁਤ ਰੋਂਦੀ ਸੀ। ਮੇਰੇ ਨਾਲੋਂ ਚੰਗੀ ਜ਼ਿੰਦਗੀ ਅੰਜਲੀ ਜੀ ਰਹੀ ਸੀ। ਉਹਦਾ ਘਰ ਵਾਲਾ ਉਹਦਾ ਦੀਵਾਨਾ ਸੀ ਤੇ ਉਹਦੀਆਂ ਤਾਰੀਫਾਂ ਕਰਦਾ ਸੀ, ਉਹਦੇ ਅੱਗੇ ਪਿੱਛੇ ਘੁੰਮਦਾ ਸੀ। ਹਾਲਾਂਕਿ ਉਹ ਤਾਂ ਨਾਰਮਲ ਜਿਹੀ ਕੁੜੀ ਸੀ, ਪਰ ਮੇਰੀ ਕਿਸਮਤ ਬਹੁਤ ਅੱਗੇ ਨਿਕਲ ਗਈ ਸੀ। ਸਭ ਕੁਝ ਪਾ ਲਿਆ ਸੀ ਤੇ ਮੈਂ ਰੋ ਰਹੀ ਸੀ। ਕਾਸ਼ ਮੈਂ ਅੰਜਲੀ ਦੇ ਨਾਲ ਇਹ ਸਭ ਕੁਝ ਨਾ ਕੀਤਾ ਹੁੰਦਾ ਤੇ ਸ਼ਾਇਦ ਮੈਂ ਵੀ ਆਪਣੀ ਜ਼ਿੰਦਗੀ ਹੱਸਦੀ ਖੇਡਦੀ ਗੁਜ਼ਾਰ ਰਹੀ ਹੁੰਦੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਨਵੀਂ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਤਾਂ ਕਿ ਤੁਹਾਨੂੰ ਆਉਣ ਵਾਲੀ ਕਹਾਣੀ ਸਭ ਤੋਂ ਪਹਿਲਾਂ ਸੁਣਨ ਨੂੰ ਮਿਲ ਸਕੇ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।